ਤਾਂ ਜਦੋਂ ਸਿੱਧੂ ਬਾਈ ਦੀ ਡੈਥ ਹੋਈ ਸੀ ਤਾਂ ਉਦੋਂ ਇੱਕ ਉਹ ਸਾਲਾ ਇੱਕ ਰਿਸੈਸ਼ਨ ਵਾਲਾ ਸਾਲ ਸੀਗਾ ਉਹ ਵਾਲਾ ਸਾਲ, ਹਨਾ।
ਹੂੰ ਹੂੰ
ਉੱਦਾਂ ਹੀ 2025 ਦੇ ਅੰਦਰ ਭੱਲਾ ਸਾਹਿਬ ਜੀ ਦੀ ਡੈਥ ਹੋਈ। ਹੁਣ ਰਾਜਵੀਰ ਵੀਰਾ ਜਿਹੜਾ ਕਿ ਲਾਈਕ ਉਹ ਬੜਾ ਹੱਸੂ ਹੱਸੂ ਕਰਦਾ ਚਿਹਰਾ ਸੀਗਾ ਉਹਨਾਂ ਦਾ ਨਾ, ਗਾਣੇ ਬਹੁਤ ਵਧੀਆ ਸੀ।
ਹੂੰ। ਹਾਂਜੀ, ਬਹੁਤ ਬਹੁਤ ਘੱਟ ਉਮਰ ਸੀ ਉਹਨਾਂ ਦੀ ਜੀ।
ਰੀਸੈਂਟਲੀ ਪਿਛਲੇ 2-3 ਸਾਲਾਂ ਤੋਂ punjab 'ਚ ਫਲੱਡਸ ਆ ਰਹੇ ਆ, ਹਨਾ।
ਹੂੰ
ਉਹ ਵੀ ਉਹ ਇੱਕ ਨਾ ਸੈਟਬੈਕ। ਹੁਣ ਫਿਲਮਾਂ ਦੇਖਣ ਕਿਹਨਾਂ ਨੇ ਜਾਣਾ ਹੁੰਦਾ?
ਹੂੰ
ਫਿਲਮਾਂ ਦੇਖਣ ਜਾਣਾ ਹੁੰਦਾ ਜਿਹੜੀ ਆਪਣੀ ਯੰਗ ਜਨਰੇਸ਼ਨ ਹੈ, ਜੋ ਕੰਮ ਕਰਦੇ ਆ, ਖੇਤੀ ਕਰਦੇ ਆ ਜਾਂ ਜਿਹੜੇ ਬਾਹਰ ਜੋਬਸ ਕਰਦੇ ਆ।
ਹੂੰ
ਹੁਣ ਉਹ ਸਾਰੇ ਹੀ ਮਤਲਬ ਮਿਹਨਤ ਕਰਕੇ, ਸੇਵਾ ਕਰਕੇ ਉਹ ਫਲੱਡਸ ਵਾਲੇ ਪਾਸੇ ਲੱਗੇ ਹੋਏ ਸੀ। ਮਾਲਵੇ ਏਰੀਏ 'ਚ ਪ੍ਰੋਬਲਮ ਆਈ ਹੈ ਤਾਂ ਦੁਆਬੇ ਵਾਲੇ, ਮਾਝੇ ਵਾਲੇ ਇਕੱਠੇ ਹੋ ਕੇ ਉੱਥੇ ਆ ਜਾਣਗੇ।
ਹੂੰ
ਜੇ ਦੁਆਬੇ ਦੇ ਅੰਦਰ ਆਈ ਹੈ ਤਾਂ ਮਾਲਵੇ ਵਾਲੇ, ਮਾਝੇ ਵਾਲੇ ਉੱਥੇ ਚਲੇ ਜਾਣਗੇ। ਮਤਲਬ ਸਾਰਾ punjab ਇੱਕੋ ਹੀ ਹੈ, ਬਟ ਉਹ ਸਾਰੇ punjab ਨੂੰ ਜਦੋਂ ਕਿਸੇ ਏਰੀਏ 'ਚ ਪ੍ਰੋਬਲਮ ਆਉਂਦੀ ਤਾਂ ਸਾਰਾ punjab ਇਕੱਠਾ ਹੋ ਜਾਂਦਾ। ਹੋਰ ਕਿਸੇ ਸਟੇਟ ਦੇ ਅੰਦਰ ਤੁਸੀਂ ਨਹੀਂ ਦੇਖੋਗੇ। ਮੈਂ ਨਾ ਆਪਦੀ ਜ਼ਿੰਦਗੀ ਦੇ ਵਿੱਚ ਜਦੋਂ ਪਹਿਲੀ ਵਾਰੀ ਕੁਛ ਚੱਕਿਆ ਸੀ ਨਾ, ਤਾਂ ਉਦੋਂ ਵੀ ਉਹਦਾ ਨਾਮ ਸੀਗਾ ਇੱਕ ਤੇਰੇ ਕਰਕੇ, ਜਦੋਂ ਪਹਿਲੀ ਵਾਰੀ ਕੁਛ ਲਿਖਿਆ ਸੀਗਾ।
ਹੂੰ।
ਜਿਹਦੀ ਕਹੇਂਗੀ ਲਾਟ ਮਰਵਾ ਦਾਂਗੇ ਟਾਈਮ ਆਉਣ ਦੇ ਮੁੰਡੇ ਦਾ, ਓ ਜਿਹਦੀ ਕਹੇਂਗੀ ਚੀਕ ਮਰਵਾ ਦਾਂਗੇ ਟਾਈਮ ਆਉਣ ਦੇ ਮੁੰਡੇ ਦਾ, ਓ ਕੱਲਾ ਕੱਲਾ ਸੰਦ ਖੜਾ ਕਰੇ ਜੱਟ ਦੇ, ਨੀ ਬਸ ਇੱਕ ਉੱਡਣੇ ਜਹਾਜ਼ ਤੋਂ ਬਿਨਾਂ। ਅਸੀਂ ਮੈਂ ਤੇ ਬਾਈ ਪ੍ਰਭ ਗਿੱਲ ਦੋਨੇ ਭਰਾ ਮਾਨ ਤੇ ਬਾਈ ਜਿਵੇਂ ਬਾਈ ਨੇ ਕਿਹਾ ਵੀ ਅਸੀਂ ਦੋਨੇ ਜਾਣੇ ਵੈਸੇ ਵੀ ਇਦਾਂ ਲੱਗੂਗਾ ਤੁਹਾਨੂੰ ਫਿਲਮ ਦੇ ਵਿੱਚ ਵੀ ਜਿਵੇਂ ਰੀਅਲ ਬ੍ਰਦਰ ਹੁੰਦੇ ਆ, ਪਰ ਰਾਂਝੇ ਦੀ ਨਜ਼ਰ 'ਚ ਉਹ ਬਹੁਤ ਸੋਹਣੀ ਸੀ।
ਹੂੰ।
ਐਕਟਿੰਗ ਵਾਈ ਬਾਈ ਨੇ ਨਾ ਬੜਾ ਨੈਚੁਰਲ ਕੀਤਾ। ਫਿਲਮ ਦੇ ਨਾ ਇੱਕ ਸਭ ਤੋਂ ਔਖਾ ਡਾਇਲੋਗ ਹੈ, ਉਹ ਬਾਈ ਨੇ ਬੋਲਿਆ ਹੋਇਆ।
ਅੱਛਾ ਜੀ।
ਬਿਨਾਂ ਮੱਝਾਂ ਚਰਾਉਣ ਤੋਂ ਹੀ ਰਾਂਝੇ ਵਾਲੀਆਂ ਗੱਲਾਂ ਬਾਈ।
ਕੋਈ ਨਾ ਪੁੱਤ, ਜਦੋਂ ਤੇਰਾ ਵਿਆਹ ਹੋਇਆ ਉਦੋਂ ਦੇਖਾਂਗੇ। ਭਜਾ ਭਜਾ ਕੇ ਗੱਡੀ ਰਾਹ 'ਚ ਕਦੇ ਚਾਹ ਵੀ ਨਾ ਪੀਣੀ, ਕੱਢਣਾ ਵੀ ਨਾ। ਤੇ ਉੱਥੇ ਆ ਕੇ ਬਾਈ ਨੇ ਕਹਿਣਾ ਕੋਈ ਨਾ ਤੁਸੀਂ ਹੁਣ ਐਂ ਕਰੋ ਬਹਿ ਜਾਓ, ਹੁਣ ਤੁਹਾਡੇ ਖਾਤਰ ਨਾ ਬ੍ਰੇਕਫਾਸਟ ਆ ਰਿਹਾ।
ਹੂੰ ਹੂੰ
ਮੈਂ ਕਿਹਾ ਬਾਈ ਅਸੀਂ ਤਾਂ ਬਾਹਲਾ ਤੇਜ਼ ਆਏ ਆ ਬਾਈ, ਤੁਸੀਂ ਹੁਣ ਸ਼ਾਰਟ ਨਹੀਂ ਕਰਾਉਣਾ? ਉਹ ਨਹੀਂ ਨਹੀਂ, ਹੁਣ ਤੁਸੀਂ ਨਾ ਕੌਫੀ ਪੀ ਲਓ। ਆਇਆ ਹਾਲੈਂਡ ਜੱਗੇ ਬੌਸ ਕੋਲੋਂ ਤਾਈ ਅੱਖਾਂ ਮੀਚ ਕੇ ਚੱਕੀ ਦਾ, ਕਦੇ ਪਿਆਰ ਨਾਲ ਵੀ ਬੋਲਿਆ ਕਰ, ਕਾਹਤੋਂ ਕੱਢਦੀ ਗੁੱਸੇ ਦੀਆਂ ਟੋਨਾਂ ਨੀ। ਹਾਲੇ ਡੇਢ ਕੁ ਮਹੀਨਾ ਛੇੜੀ ਨਾ ਪੁੱਤ ਜੱਟ ਦਾ ਲਾਉਂਦਾ ਏ ਝੋਨਾ ਨੀ, ਨਹੀਂ ਹਾਲੇ ਡੇਢ ਕੁ ਮਹੀਨਾ ਛੇੜੀ ਨਾ, ਸਾਡੀ ਫਿਲਮ ਦੀ ਚੱਲਦੀ ਆ ਪ੍ਰਮੋਸ਼ਨ ਨੀ। ਹੋ ਤੂਤ ਟਿੱਬੀ ਦੇ ਤੋਂ ਉੱਡਣ ਗਟਾਰਾਂ, ਤੂਤ ਟਿੱਬੀ ਦੇ, ਹੋ ਟਿੱਬੀ ਦੇ ਤੋਂ ਉੱਡਣ ਗਟਾਰਾਂ ਨੀ, ਜਦੋਂ ਜੱਟ ਫੈਰ ਕਰਦਾ ਕਰਦਾ, ਉਹ ਮੂਸੇ ਦੀ ਨਾ ਟੱਪੇ ਫਿਰ ਨਹੀਂ ਕੋਈ ਡਰਦਾ, ਕੋਈ ਡਰਦਾ। ਮੈਂ ਤਾਂ ਕਹਿੰਦਾ ਬਾਈ ਪੌਪਕੌਰਨ ਲੈਣੇ ਨਹੀਂ ਚਾਹੀਦੇ ਅੰਦਰ ਜਾ ਕੇ। ਮੈਂ ਤਾਂ ਕਹਿੰਦਾ ਵੀ ਤੁਸੀਂ ਪੌਪਕੌਰਨ ਵਾਲੇ ਜਿਹੜੇ ਪੈਸੇ ਆ ਮਨੀ ਸੇਵ ਕਰੋ, ਸੇਵ ਮਨੀ ਕਰਕੇ ਤੁਸੀਂ ਆਪਦੇ ਕਿਸੇ ਪਰਿਵਾਰਕ ਮੈਂਬਰ ਨੂੰ ਫਿਲਮ ਦਿਖਾਓ, ਤੁਸੀਂ ਆਪਦੀ ਮਾਤਾ ਪਿਤਾ ਨੂੰ ਦਿਖਾਓ, ਤੁਸੀਂ ਆਪਦੇ ਯਾਰ ਦੋਸਤ ਨੂੰ ਦਿਖਾਓ, ਤੁਸੀਂ ਆਪਦੀਆਂ ਭੈਣਾਂ ਨੂੰ ਦਿਖਾਓ, ਠੀਕ ਹੈ, ਤੁਸੀਂ ਆਪਦੀਆਂ ਵਾਈਫ ਨੂੰ ਦਿਖਾਓ, ਬੱਚਿਆਂ ਨੂੰ ਦਿਖਾਓ।
ਹੂੰ ਹੂੰ
ਉਹ ਪੰਜਾਬੀ ਕਲਚਰ ਵੀ ਆਪਣੇ ਹੱਥ ਹੀ ਹੈ।
ਹੂੰ
ਜਿਹੜੀ ਸਾਡੀ ਜਨਰੇਸ਼ਨ ਆ ਉਹ ਤਾਂ ਹਜੇ ਫੁੱਫੜ ਨੂੰ ਫੁੱਫੜ ਹੀ ਕਹਿੰਦੀ ਹੈ ਅਤੇ ਮਾਮੇ ਨੂੰ ਵੀ ਮਾਮਾ ਜੀ ਕਹਿੰਦੇ ਆ।
ਹੂੰ
ਅਤੇ ਜਿਹੜੀ ਨਵੀਂ ਜਨਰੇਸ਼ਨ ਹੈ ਉਹ ਥੋੜ੍ਹੇ ਮਾਡਰਨ ਹੋ ਗਏ ਆ, ਵੈਸਟਰਨ ਕਲਚਰ ਆਪਾਂ ਅਡੋਪਟ ਕਰ ਲਿਆ। ਉਹ ਜੇ ਮਾਮਾ ਵੀ ਮਾਮੂ ਹੋ ਗਿਆ, ਚਾਚਾ ਚਾਚੂ ਹੋ ਗਿਆ।
ਹੂੰ।
ਚਲੋ ਇੱਥੇ ਤੱਕ ਵੀ ਠੀਕ ਹੈ। ਉਹ ਜਦੋਂ ਮਾਮੇ ਨੂੰ ਵੀ ਅੰਕਲ ਕਹਿੰਦੇ ਆ ਅਤੇ ਚਾਚੇ ਨੂੰ ਵੀ ਅੰਕਲ ਕਹਿੰਦੇ ਆ ਤਾਂ ਉਦੋਂ ਗੱਲਾਂ ਥੋੜ੍ਹੀਆਂ ਹੋਰ ਹੁੰਦੀਆਂ।
ਸਤਿ ਸ਼੍ਰੀ ਅਕਾਲ ਜੀ, ਮੈਂ maninder ਸਿੰਘ ਤੇ ਤੁਸੀਂ pendu tv ਦੇਖ ਰਹੇ ਹੋ। ਇੱਕ ਤੇਰੇ ਕਰਕੇ ਫਿਲਮ ਜਿਹੜੀ 14 ਨਵੰਬਰ ਨੂੰ ਰਿਲੀਜ਼ ਹੋਣੀ ਹੈ ਤੇ ਸਾਡੇ ਨਾਲ ਮੌਜੂਦ ਹੋਣਗੇ ਫਿਲਮ ਦੇ ਡਾਇਰੈਕਟਰ ਬੰਟੀ ਜੰਡਵਾਲੀਆ ਤੇ ਜੋ ਫਿਲਮ ਦੇ ਵਿੱਚ ਕਿਰਦਾਰ ਕੀਤਾ ਹੈ ਬਹੁਤ ਹੀ ਵਧੀਆ ਸਿੰਗਰ ਨੇ ਜਸਕਰਨ ਗਰੇਵਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਠੀਕ ਠਾਕ ਹੋ?
ਠੀਕ ਠਾਕ ਜੀ। ਫਿਲਮ ਬਾਰੇ ਪੁੱਛਣਾ ਚਾਹਾਂਗੇ, ਆਪਣਾ ਡਾਇਰੈਕਟਰ ਸਾਹਿਬ ਤੋਂ ਗੱਲਬਾਤ ਕਰਦੇ। ਭਾਜੀ, ਫਿਲਮ ਕਿੱਦਾਂ, ਕਿਹੜੇ ਕਨਸੈਪਟ ਤੇ ਬਣੀ ਹੋਈ ਹੈ, ਕਿੱਦਾਂ ਦੀ ਫਿਲਮ ਹੈ ਜੀ, ਕੀ ਕਨਸੈਪਟ ਹੈ, ਕੀ ਸਟੋਰੀ ਹੈ ਫਿਲਮ ਦੀ?
ਦੇਖੋ, ਫਿਲਮ ਦਾ ਜੋ ਕਨਸੈਪਟ ਹੈ ਉਹ ਇੱਕ ਫੈਮਿਲੀ ਦੇ ਨਾਲ ਜੁੜਿਆ ਹੋਇਆ ਕਨਸੈਪਟ ਹੈ। ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਅੱਜ ਕੱਲ੍ਹ ਰਿਸ਼ਤੇ ਨਾਤਿਆਂ ਦੀ ਨਾ ਬਹੁਤ ਜ਼ਿਆਦਾ ਵੈਲਿਊ ਲੋਕ ਕਰਦੇ ਆ, ਹੈ ਨਾ? ਤਾਂ ਉਹ ਇੱਕ ਕਨਸੈਪਟ ਇੱਦਾਂ ਹੈ ਕਿ ਕਾਮੇਡੀ ਵੀ ਹੈ, ਰੋਮਾਂਸ ਵੀ ਹੈ ਐਂਡ ਇੱਕ ਮੈਸੇਜ ਵੀ ਹੈ, ਇੱਕ ਫੈਮਿਲੀ ਹੈ ਬੱਚੇ ਦੀ ਆਪਣੀ ਪੇਰੈਂਟਸ ਦੇ ਨਾਲ, ਫਾਦਰ ਦਾ ਇੱਕ ਆਪਣੇ ਬੱਚੇ ਨਾਲ ਪਿਆਰ, ਇੱਕ ਮਾਂ ਦਾ ਆਪਣੇ ਬੱਚੇ ਨਾਲ ਪਿਆਰ। ਜਦੋਂ ਉਸ ਬੱਚੇ 'ਤੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹ ਕਿਵੇਂ ਸਾਰੀ ਫੈਮਿਲੀ ਇਕੱਠੀ ਹੋ ਕੇ ਸੈਕਰੀਫਾਈਸਿਸ ਕਰਕੇ, ਮਾਫੀਆਂ, ਕੁਰਬਾਨੀਆਂ, ਇਹੀ ਸਭ ਰਿਸ਼ਤਿਆਂ ਨੂੰ ਬਚਾਉਣ ਵਾਲੀਆਂ ਚੀਜ਼ਾਂ। ਸੋ ਇੱਕ ਬੜਾ ਵਧੀਆ ਪੈਕੇਜ ਹੈ ਜਿਹਦੇ ਵਿੱਚ ਤੁਹਾਨੂੰ rom-com plus family drama plus sacrifices ਦੀ ਪੂਰੀ ਕਹਾਣੀ ਦੇਖਣ ਨੂੰ ਮਿਲੂਗੀ, ਜੋ ਕਿ 14।
ਕੀ ਲੱਗਦਾ ਭਾਜੀ, ਅੱਜ ਕੱਲ੍ਹ ਵੀ ਰਿਸ਼ਤੇ ਜਿਹੜੇ ਖਤਮ ਹੁੰਦੇ ਜਾਂਦੇ ਨੇ, ਜਿਵੇਂ ਫੁੱਫੜ ਦਾ ਰਿਸ਼ਤਾ ਹੋ ਗਿਆ ਨਾ, ਮਾਮੇ ਦਾ ਹੋ ਗਿਆ, ਚਾਚਾ ਤਾਇਆ ਕਹਿੰਦੇ ਹੁੰਦੇ ਸੀ ਅੱਗੇ ਨਾ, ਹੁਣ ਤਾਂ ਅੰਕਲ ਹੀ ਕਹਿੰਦੇ ਨੇ।
ਬਿਲਕੁਲ।
ਇਹ ਲੱਗਦਾ ਵੀ ਪੰਜਾਬੀ ਕਲਚਰ ਆਪਣਾ ਖਤਮ ਹੁੰਦਾ ਜਾਂਦਾ ਜੀ।
ਦੇਖੋ, ਪੰਜਾਬੀ ਕਲਚਰ ਵੀ ਆਪਣੇ ਹੱਥ ਹੀ ਹੈ।
ਹੂੰ
ਜਿਹੜੀ ਸਾਡੀ ਜਨਰੇਸ਼ਨ ਆ ਉਹ ਤਾਂ ਹਜੇ ਫੁੱਫੜ ਨੂੰ ਫੁੱਫੜ ਹੀ ਕਹਿੰਦੀ ਹੈ ਅਤੇ ਮਾਮੇ ਨੂੰ ਵੀ ਮਾਮਾ ਜੀ ਕਹਿੰਦੇ ਆ, ਅਤੇ ਜਿਹੜੀ ਨਵੀਂ ਜਨਰੇਸ਼ਨ ਹੈ ਉਹ ਥੋੜ੍ਹੇ ਮਾਡਰਨ ਹੋ ਗਏ ਆ, ਵੈਸਟਰਨ ਕਲਚਰ ਆਪਾਂ ਅਡੋਪਟ ਕਰ ਲਿਆ।
ਹੂੰ
ਉਹ ਜੇ ਮਾਮਾ ਵੀ ਮਾਮੂ ਹੋ ਗਿਆ, ਚਾਚਾ ਚਾਚੂ ਹੋ ਗਿਆ।
ਹੂੰ
ਚਲੋ ਇੱਥੇ ਤੱਕ ਵੀ ਠੀਕ ਹੈ। ਉਹ ਜਦੋਂ ਮਾਮੇ ਨੂੰ ਵੀ ਅੰਕਲ ਕਹਿੰਦੇ ਆ ਅਤੇ ਚਾਚੇ ਨੂੰ ਵੀ ਅੰਕਲ ਕਹਿੰਦੇ ਆ ਤਾਂ ਉਦੋਂ ਗੱਲਾਂ ਥੋੜ੍ਹੀਆਂ ਹੋਰ ਹੁੰਦੀਆਂ। ਉਹ ਆਪਣੇ ਹੱਥ ਵੱਸ ਹੁੰਦਾ ਜੀ ਕਿ ਆਪਾਂ ਆਪਦੇ ਬੱਚਿਆਂ ਨੂੰ ਕੀ ਸਿਖਾਉਣਾ, ਕਿਵੇਂ ਸਿਖਾਉਣਾ।
ਹੂੰ
ਜੇ ਆਪਾਂ ਜੋ ਪਰਿਵਾਰ ਦੇ ਅੰਦਰ ਮਾਹੌਲ ਹੋਊਗਾ ਉਹੀ ਬੱਚਿਆਂ ਦੇ ਅੰਦਰ ਮਾਹੌਲ ਜਾਊਗਾ। ਬਹੁਤ ਸਾਰੇ ਪਰਿਵਾਰ ਅਜੇ ਹੈਗੇ ਆ, ਹਜੇ ਵੀ ਹੈ, ਮਤਲਬ ਜੋ ਉਹ ਵਾਲੀਆਂ ਚੀਜ਼ਾਂ ਉਹਨਾਂ ਨੇ ਸਾਂਭ ਕੇ ਰੱਖੀਆਂ ਹੋਈਆਂ, ਉਹ ਰਿਸ਼ਤੇ ਨਾਤਿਆਂ ਨੂੰ, ਉਹੀ ਨਾਮ, ਉਹੀ ਸਭ ਉਸ ਹਜੇ ਵੀ ਹੈ।
ਹੂੰ
ਦੇਖੋ, ਖਰਬੂਜੇ ਨੂੰ ਇੱਕ ਖਰਬੂਜਾ ਰੰਗ ਬਦਲਦਾ, ਤਾਂ ਵੈਸਟਰਨ ਕਲਚਰ ਨੂੰ ਦੇਖ ਕੇ ਵੈਸਟਰਨ ਕਲਚਰ ਜਦੋਂ ਅੱਗੇ ਅਡੋਪਟ ਹੁੰਦਾ ਤਾਂ ਉਹਦਾ ਇਫੈਕਟਸ ਤਾਂ ਪੈਂਦੇ ਹੀ ਆ।
ਜਿਵੇਂ ਤੁਸੀਂ ਗੱਲ ਕਰਦੇ ਸੀ ਨਾ ਵੀ ਜਦੋਂ ਆਪਣੀ ਕਾਨਫਰੰਸ ਚੱਲਦੀ ਸੀਗੀ ਵੀ ਫਿਲਮ ਹਰੇਕ ਲਈ ਆ ਤੇਰੇ ਕਰਕੇ, ਵੀ ਸਾਰਿਆਂ ਲਈ ਵੀ, ਗਰਲਫ੍ਰੈਂਡ ਵਾਸਤੇ ਵੀ ਆ, ਘਰਵਾਲੀ ਵਾਸਤੇ ਵੀ ਆ ਤੇ ਬੱਚੇ ਲਈ ਵੀ ਆ ਨਾ ਆਪਣੇ, ਵੀ ਇੱਕ ਤੇਰੇ ਕਰਕੇ।
ਹਾਂਜੀ, ਬਿਲਕੁਲ, ਯੈਸ।
ਕਿਵੇਂ ਸੋਚ ਕੇ ਟਾਈਟਲ ਸੋਚਿਆ ਵੀ ਇੱਕ ਤੇਰੇ ਕਰਕੇ?
ਮੈਂ ਨਾ ਇਹਨੂੰ ਤੁਸੀਂ ਉਹ ਸੋਚ ਕੇ ਚੱਲੋ ਕਿ ਮੈਂ ਨਾ ਲਿਖਦਾ ਵੀ ਹਾਂ। ਮੈਂ ਨਾ ਆਪਦੀ ਜ਼ਿੰਦਗੀ ਦੇ ਵਿੱਚ ਜਦੋਂ ਪਹਿਲੀ ਵਾਰੀ ਕੁਛ ਚੱਕਿਆ ਸੀ ਨਾ, ਤਾਂ ਉਦੋਂ ਵੀ ਉਹਦਾ ਨਾਮ ਸੀਗਾ ਇੱਕ ਤੇਰੇ ਕਰਕੇ, ਜਦੋਂ ਪਹਿਲੀ ਵਾਰੀ ਕੁਛ ਲਿਖਿਆ ਸੀਗਾ, ਹੈ ਨਾ।
ਹੂੰ
ਅਤੇ ਜਦੋਂ ਪ੍ਰੋਡਿਊਸਰ ਸਾਹਿਬ ਨਾਲ ਜਦੋਂ ਸਟੋਰੀ ਡਿਸਕਸ ਹੋਈ ਤਾਂ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਨਾਮ ਕੀ ਸੋਚ ਰਹੇ ਹੋ? ਉਹ ਕਹਿੰਦੇ ਇੱਕ ਤੇਰੇ ਕਰਕੇ। ਤਾਂ ਉਹ ਇੱਕ ਬੜਾ ਵੱਡਾ ਕੋਇਨਸੀਡੈਂਸ ਸੀ ਕਿ ਜੋ ਮੇਰੀ ਪਹਿਲੀ ਲਿਖਤ ਸੀ ਐਂਡ ਜੋ ਅਸੀਂ ਹੁਣ ਸੋਚ ਰਹੇ ਸੀ, ਉਹ ਦੋਨੋਂ ਸੇਮ ਨੇਮ ਨਿਕਲੇ। ਤਾਂ ਅਸੀਂ ਕਿਹਾ ਕਿ ਅਸੀਂ ਫਿਲਮ ਦਾ ਨਾਮ ਇੱਕ ਤੇਰੇ ਕਰਕੇ ਹੀ ਰੱਖਾਂਗੇ। ਐਂਡ ਉਸ ਮਤਲਬ ਇਹ ਜੋ ਫ਼ਿਲਮ ਦਾ ਟਾਈਟਲ ਹੈ, ਇਹ ਤੁਹਾਨੂੰ ਜਦੋਂ ਤੁਸੀਂ ਫ਼ਿਲਮ ਦੇਖ ਕੇ ਆਓਗੇ ਨਾ, ਤੁਹਾਨੂੰ ਜਸਟੀਫਾਈ ਜ਼ਰੂਰ ਕਰੂਗਾ ਕਿ ਲਾਈਕ ਰਿਸ਼ਤੇ ਚਾਹੇ ਉਹ ਲਵਰਸ ਦੇ ਹੋਣ, ਪਰਿਵਾਰ ਦੇ ਹੋਣ, ਹਸਬੈਂਡ ਵਾਈਫ ਦੇ ਹੋਣ, ਬੱਚਿਆਂ ਦੇ ਹੋਣ, ਮਾਂ ਪਿਓ ਨਾਲ ਬੱਚਿਆਂ ਦਾ ਇੱਕ ਸੈਕਰੀਫਾਈਸ ਹੈ ਨਾ। ਤਾਂ ਉਹ ਜਦੋਂ ਆਪਾਂ ਕਿਸੇ ਲਈ ਵੀ ਸੈਕਰੀਫਾਈਸ ਕਰਦੇ ਹਾਂ ਤਾਂ ਉਹ ਇੱਕ ਤੇਰੇ ਕਰਕੇ ਹੀ ਹੁੰਦਾ ਕਿ ਯਾਰ ਆਪਾਂ ਬਹੁਤਾ ਕਹਿੰਦੇ ਯਾਰ ਉਹ ਜਾਣਾ ਤਾਂ ਨਹੀਂ ਸੀ ਯਾਰ ਉੱਥੇ, ਪਰ ਤੇਰੇ ਕਰਕੇ ਚੱਲੇ ਹਾਂ।
ਤੇ ਭਾਜੀ ਨਾਲ ਕਿਵੇਂ ਕੰਟੈਕਟ ਹੋਇਆ ਜਦੋਂ ਫਿਲਮ ਦੇ ਲਈ, ਇਹਨਾਂ ਨੂੰ ਕਿਵੇਂ ਤੁਸੀਂ ਕਾਲ ਕੀਤੀ, ਕਿਵੇਂ ਤੁਹਾਡਾ ਸਬੱਬ ਬਣਿਆ, ਇਹਨਾਂ ਨਾਲ ਗੱਲਬਾਤ ਕੀਤੀ ਹੈ ਵੀ ਇਹਨਾਂ ਨੂੰ ਫਿਲਮ ਦੇ ਵਿੱਚ ਲੈਣਾ ਚਾਹੀਦਾ ਹੈ ਕਰੈਕਟਰ?
ਜਦੋਂ ਅਸੀਂ ਦੇਖ ਰਹੇ ਸੀਗੇ ਕਿ ਕਿਹੜਾ ਇਹੋ ਜਿਹਾ ਕਰੈਕਟਰ ਹੈ ਜੋ ਪ੍ਰਭ ਵੀਰੇ ਦੇ ਵੱਡੇ ਭਰਾ ਵਾਂਗੂ ਲੱਗੂਗਾ ਹੈ ਨਾ, ਐਂਡ ਉਸ ਫੈਮਿਲੀ ਦੇ ਨਾਲ ਉਹਨਾਂ ਦਾ ਵੀ ਉਹ ਐਂ ਲੱਗੇ ਰਚਿਆ ਮਿਚਿਆ ਪਰਿਵਾਰ ਲੱਗੇ, ਐਂ ਨਾ ਹੋਵੇ ਕਿ ਪ੍ਰਭ ਵੀਰਾ ਹੋਰ ਹੋਵੇ ਐਂਡ ਜਿਹੜਾ ਉਹਦਾ ਵੱਡਾ ਭਰਾ ਉਸ ਫੈਮਿਲੀ ਦਾ ਲੱਗੇ ਨਾ।
ਅੱਛਾ ਜੀ।
ਜਦੋਂ ਤੁਸੀਂ ਦੇਖੋਗੇ ਤੁਹਾਨੂੰ ਐਂ ਲੱਗੂਗਾ ਕਿ ਵਾਕਈ ਵੱਡੇ ਭਰਾ ਤੇ ਛੋਟੇ ਭਰਾ ਦੀ ਜੋੜੀ ਹੈ। ਤਾਂ ਜਦੋਂ ਡਿਸਕਸ਼ਨ ਚੱਲੀ ਤਾਂ ਬਾਈ ਦੇ ਗਾਣੇ ਤਾਂ ਆਪਣੇ ਤੜਕੇ ਫੜਕੇ ਵਾਲੇ ਆ।
ਬਾਈ ਗਾਣੇ ਤਾਂ ਬਹੁਤ ਤੜਕੇ ਫੜਕੇ ਵਾਲੇ ਨੇ, ਮਤਲਬ ਬਾਈ ਦਾ ਗਾਣੇ ਦਾ ਕਰੈਕਟਰ ਹੈ, ਮੈਨੂੰ ਲੱਗਦਾ ਫਿਲਮ ਦੇ ਵਿੱਚ ਸੀਰੀਅਸ ਆ ਕਾਫੀ।
ਸੀਰੀਅਸ ਨਹੀਂ ਉਹ, ਤੁਸੀਂ ਦੇਖੋ ਬੜਾ ਪਿਆਰਾ ਜਿਹਾ ਭੋਲਾ ਜਿਹਾ ਕਰੈਕਟਰ ਜੋ ਆਪਣੀ ਮਾਂ ਪਿਓ ਨਾਲ ਵੀ ਮਤਲਬ ਉਹਨਾਂ ਦਾ ਵਧੀਆ ਇੱਕ ਜਿਵੇਂ ਸੰਸਕਾਰੀ ਮੁੰਡੇ ਨਹੀਂ ਹੁੰਦੇ ਥੋੜ੍ਹੇ ਸਾਊ ਜੇ ਉੱਦਾਂ ਦਾ। ਤਾਂ ਫਿਰ ਜਦੋਂ ਡਿਸਕਸ਼ਨ ਚੱਲੀ, ਅਜੀਤ ਭਾਜੀ ਨਾਲ ਡਿਸਕਸ਼ਨ ਕੀਤੀ ਤਾਂ ਉਹ ਕਹਿੰਦੇ ਕਿ ਆਪਾਂ ਜਸਕਰਨ ਵੀਰੇ ਨਾਲ ਗੱਲ ਕਰਦੇ ਹਾਂ। ਸੋ ਬਾਈ ਆਇਆ ਅਤੇ
ਅੱਜ ਦੇਖ ਰਿਹਾ ਸੀ ਕਾਨਫਰੰਸ ਦੇ ਵਿੱਚ ਭਾਜੀ ਕਾਫੀ ਮਜ਼ਾਕੀਆ ਸੁਭਾਅ ਦੇ ਨੇ, ਪਰ ਤੁਸੀਂ ਕਹਿੰਦੇ ਕਰੈਕਟਰ ਬਹੁਤ ਹੀ ਹੈ ਨਾ ਕਿਊਟ ਜਿਹਾ ਪਿਆਰਾ ਜਿਹਾ, ਇਹਨਾਂ ਤੋਂ ਪੁੱਛ ਜਾਣਾਂਗੇ ਤੁਸੀਂ ਤੁਹਾਡੇ ਤੋਂ ਜੀ,
ਹਾਂਜੀ ਬਾਈ।
ਕਿਵੇਂ ਦਾ ਕਰੈਕਟਰ ਤੁਹਾਡਾ ਫਿਲਮ ਦੇ ਵਿੱਚ?
ਹਾਂ ਬਾਈ, ਅਸੀਂ ਮੈਂ ਤੇ ਬਾਈ ਪ੍ਰਭ ਗਿੱਲ ਦੋਨੇ ਭਰਾ ਵਾਂ ਨਾ, ਤੇ ਬਾਈ ਜਿਵੇਂ ਬਾਈ ਨੇ ਕਿਹਾ ਵੀ ਅਸੀਂ ਦੋਨੇ ਜਾਣੇ ਵੈਸੇ ਵੀ ਇਦਾਂ ਲੱਗੂਗਾ ਤੁਹਾਨੂੰ ਫਿਲਮ ਦੇ ਵਿੱਚ ਵੀ ਜਿਵੇਂ ਰੀਅਲ ਬ੍ਰਦਰ ਹੁੰਦੇ, ਤੇ ਬਾਕੀ ਜਿਹੜਾ ਹੈਗਾ ਥੋੜ੍ਹੇ ਹਾਸੇ ਖੇਡੇ ਵੀ ਹੈਗੇ ਆ ਤੇ ਥੋੜ੍ਹਾ ਥੋੜ੍ਹਾ ਕਿਤੇ ਸੈਡ ਮੂਮੈਂਟਾਂ ਵੀ ਨੇ, ਤੇ ਸਾਰਾ ਕੁਝ ਮਤਲਬ ਮਿਕਸ ਅਪ ਬਹੁਤ ਸੋਹਣੀ ਆਪਦੇ ਵੱਲ।
ਹੂੰ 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 ਜਿਹੜਾ ਤੁਹਾਡੀ ਵਾਈਫ ਬਣੇ ਹੋਏ ਨੇ ਮੈਡਮ ਰਾਜ ਧਾਲੀਵਾਲ ਦੇ ਵਿੱਚ ਨਾ, ਉਹਨਾਂ ਨਾਲ ਕਾਫੀ ਮਜ਼ਾਕ ਕੀਤਾ ਵੀ ਬਹੁਤ ਤੰਗ ਕਰਿਆ ਸਟੇਜ ਤੇ ਵੀ।
ਹਾਂਜੀ ਬਾਈ, ਉੱਦਾਂ ਲਾਸਟ ਦੇ ਵਿੱਚ ਵੀ ਜਦੋਂ ਫਿਲਮ ਦੀ ਜਦੋਂ ਲਾਸਟ ਐਂਡ ਹੋਊਗਾ ਤੇ ਮਤਲਬ ਐਂਡ ਹੀ ਹੈ ਨਾ ਬਾਈ ਉਹ ਨਾ, ਤੇ ਐਂਡ ਦੇ ਵਿੱਚ ਵੀ ਸਾਡਾ ਜਿਹੜਾ ਪਾਰਟ ਆ ਤੇ ਉਹ ਵੀ ਬੜਾ ਵਧੀਆ, ਉੱਥੇ ਵੀ ਫਨੀ ਹੈਗਾ ਵਾ।
ਹੂੰ
ਤੇ ਮਤਲਬ ਉਹ ਮੇਰੇ ਵੱਲੋਂ ਤਾਂ ਸੰਗਦੇ ਜਿਹੇ ਨੇ ਕੁਛ ਉਹ ਕਰੈਕਟਰ ਕੀਤੇ ਹੋਏ ਆ, ਤੇ ਪਰ ਉਹ ਜਿਹੜੇ ਡਾਇਲੋਗ ਨੇ ਮਤਲਬ ਬਹੁਤ ਸੰਗ ਕੇ ਕੀਤੇ ਆ, ਪਰ ਜਦੋਂ ਆਡੀਅੰਸ ਦੇਖੂਗੀ ਆਡੀਅੰਸ ਨੂੰ ਬਹੁਤ ਵਧੀਆ ਲੱਗਣਗੇ।
ਹੂੰ ਹੂੰ ਜੋ ਤੁਸੀਂ ਗਾਣੇ ਤੁਸੀਂ ਤੁਹਾਡੇ ਕਾਫੀ ਆਏ ਨੇ ਬੜੇ ਚੱਕਵੇਂ ਚੱਕ ਲਓ ਧਰ ਲਓ ਵਾਲੇ ਹੈ ਨਾ ਗਾਣੇ, ਤੁਸੀਂ ਸਿੱਧੂ ਮੂਸੇ ਵਾਲੇ ਦੀ ਵੀ ਜ਼ਿਕਰ ਕੀਤਾ ਸੀ ਵੀ ਉਹਨੂੰ ਉਹਦੇ ਵੱਡੇ ਤੁਸੀਂ ਵੱਡੇ ਫੈਨ ਹੋ, ਉੱਦਾਂ ਤੁਹਾਡਾ ਟੱਚ ਵੀ ਹੈਗਾ ਨਾ ਗਾਉਣ ਦਾ ਵੀ ਉੱਦਾਂ ਦੇਸੀ ਤਰੀਕੇ ਨਾਲ ਗਾਉਂਦੇ ਹੋ। ਕੀ ਲੱਗਦਾ ਫਿਲਮ ਦੇ ਵਿੱਚ ਤੁਸੀਂ ਪਹਿਲੀ ਫਿਲਮ ਤੁਹਾਡੀ ਕਿਵੇਂ ਲੱਗਦਾ, ਕਦੋਂ ਕੈਮਰਾ ਫੇਸ ਕਰਿਆ, ਐਜ਼ ਏ ਐਕਟ ਕੀਤਾ ਫਿਲਮ ਦੇ ਵਿੱਚ, ਡਾਇਲੋਗ ਬੋਲਿਆ, ਪਹਿਲਾ ਡਾਇਲੋਗ ਬੋਲਿਆ, ਲਾਈਨ ਬੋਲੀ ਪਹਿਲਾਂ, ਕਿਵੇਂ ਲੱਗਿਆ ਜੀ ਫਿਰ ਉੱਥੇ ਕੋਈ ਨਰਵਸਨੈਸ ਹੈਗੀ ਸੀ?
ਬਾਕੀ ਤਾਂ ਬਾਈ ਬੰਟੀ ਬਾਈ ਦੱਸਦਾ ਬਾਈ ਕਿਵੇਂ ਲੱਗੇ ਤੁਹਾਨੂੰ, ਬੰਟੀ ਬਾਈ ਨੂੰ ਪਤਾ ਹੋਊਗਾ। ਤੇ ਪਰ ਮੇਰੇ ਵੱਲੋਂ ਤਾਂ ਮੈਨੂੰ ਆਪਦੇ ਵੱਲੋਂ ਤਾਂ ਇਹ ਲੱਗ ਰਿਹਾ ਸੀ ਵੀ ਪਹਿਲੇ ਦਿਨ ਜਿੱਦਣ ਮੈਂ ਗਿਆ ਉਦੋਂ ਮੈਨੂੰ ਇਹ ਲੱਗ ਰਿਹਾ ਸੀ ਵੀ 10ਵੀਂ ਕਲਾਸ ਦੇ ਐਗਜ਼ਾਮ ਹੁੰਦੇ ਆ ਨਾ, ਉਦੋਂ ਮੈਨੂੰ ਥੋੜ੍ਹਾ ਜਿਹਾ ਲੱਗ ਰਿਹਾ ਸੀਗਾ, ਸੌਰੀ ਮੇਰੇ ਗਲ ਜਿਹਾ ਖਰਾਬ ਹੋਇਆ ਪਿਆ, ਤੇ ਉਦੋਂ ਮੈਨੂੰ ਲੱਗ ਰਿਹਾ ਸੀ ਵੀ ਬਹੁਤ ਮੁਸ਼ਕਿਲ ਹੋਊਗੀ ਹੈ ਨਾ, ਬੜਾ ਨਰਵਸ ਸੀਗਾ ਤੇ ਬੜਾ ਟੈਨਸ਼ਨ ਦੇ ਵਿੱਚ ਦਿਮਾਗ ਹੈ ਨਾ ਲੋਡ 'ਤੇ ਸੀ।
ਹੂੰ ਹੂੰ
ਜਦੋਂ ਮੈਂ ਇੱਕ ਦੋ ਡਾਇਲੋਗ ਕਰ ਲਏ ਤਾਂ ਫਿਰ ਮੈਨੂੰ ਬਹੁਤ ਈਜ਼ੀ ਹੋ ਗਿਆ ਸੀਗਾ। ਫਿਰ ਤਾਂ ਮੈਂ ਆਪਣੇ ਆਪ ਹੀ ਮਾੜਾ ਮੋਟਾ ਮੋਲਡ ਵੀ ਕਰ ਲੈਂਦਾ ਸੀਗਾ ਕੋਈ ਚੀਜ਼ ਨੂੰ। ਤੇ ਬਾਕੀ ਬਾਈ ਇਹਦੇ ਬਾਰੇ ਬਾਅਦ 'ਚੋਂ ਤੁਹਾਨੂੰ ਬਿਹਤਰ ਦੱਸ ਸਕਦੇ ਆ ਵੀ ਐਕਟਿੰਗ ਵਾਈਜ਼ ਕਿੱਦਾਂ ਲੱਗਿਆ ਬਾਈ ਨੂੰ।
ਹਾਂਜੀ, ਕਿਵੇਂ ਲੱਗੀ ਜੀ ਐਕਟਿੰਗ ਇਹਨਾਂ ਦੀ?
ਐਕਟਿੰਗ ਵਾਈ ਬਾਈ ਨੇ ਨਾ ਬੜਾ ਨੈਚੁਰਲ ਕੀਤਾ। ਫਿਲਮ ਦੇ ਨਾ ਇੱਕ ਸਭ ਤੋਂ ਔਖਾ ਡਾਇਲੋਗ ਹੈ, ਉਹ ਬਾਈ ਨੇ ਬੋਲਿਆ ਹੋਇਆ।
ਅੱਛਾ ਜੀ।
ਉਹ ਜਦੋਂ ਵਿਆਹ ਤੋਂ ਬਾਅਦ ਇੱਕ ਡਾਇਲੋਗ ਹੈ ਬਾਈ ਦਾ, ਉਹ ਬਾਈ ਨੇ ਬੜੇ ਵਧੀਆ ਤਰੀਕੇ ਨਾਲ ਉਹਨੂੰ ਬਹੁਤ ਵਧੀਆ ਤਰੀਕੇ ਨਾਲ ਬੋਲਿਆ ਅਤੇ ਮੈਨੂੰ ਲੱਗਦਾ ਕਿ ਇੱਕ ਨਵੇਂ ਆਰਟਿਸਟ ਵਾਸਤੇ ਜੋ
ਉਹੀ ਰਾਂਝੇ ਵਾਲਾ?
ਹਾਂਜੀ,
ਨਹੀਂ ਨਹੀਂ ਨਹੀਂ, ਰਾਂਝਾ ਰਾਂਝੇ ਵਾਲਾ ਤਾਂ ਅਲੱਗ ਹੈ ਕਿ ਕੋਈ ਨਹੀਂ ਜਦੋਂ ਤੇਰਾ ਵਿਆਹ ਹੋਊਗਾ ਪੁੱਤ ਤੈਨੂੰ ਪਤਾ ਲੱਗੂਗਾ।
ਅੱਛਾ ਜੀ।
ਉਹ ਰਾਜ ਧਾਲੀਵਾਲ ਮੈਮ ਨਾਲ ਇੱਕ ਇਹਨਾਂ ਦੀ ਇੰਟਰੈਕਸ਼ਨ ਹੈ, ਤਾਂ ਉਹ ਇੱਕ ਬੜਾ ਹੀ ਪਿਆਰਾ ਪਿਆਰਾ ਮੂਮੈਂਟ ਹੈ ਜੋ ਹਰੇਕ ਬੰਦੇ ਦੀ ਲਾਈਫ 'ਚ ਕਦੇ ਨਾ ਕਦੇ ਆਉਂਦਾ।
ਦੋਨਾਂ ਦਾ
ਤਾਂ ਉੱਥੇ ਇਹਨਾਂ ਦਾ ਇੱਕ ਡਾਇਲੋਗ ਹੈ ਜੋ ਤੁਸੀਂ ਸੁਣੋਗੇ ਤੁਹਾਨੂੰ।
ਔਨ ਕੈਮਰਾ ਉਹ ਬੜਾ ਔਖਾ, ਔਨ ਕੈਮਰਾ ਉਹ ਬਹੁਤ ਔਖਾ ਸੀ
ਭਾਈ, ਇਸ ਤੋਂ ਪਹਿਲਾਂ ਵੀ ਕੋਈ ਐਕਟਿੰਗ ਵਗੈਰਾ ਤੁਸੀਂ ਤੁਸੀਂ ਥੀਏਟਰ ਕੀਤਾ ਹੈ ਜਾਂ
ਹਾਂ, ਔਨ ਕੈਮਰਾ।
ਉਹ, ਮਤਲਬ ਉਹ
ਐਜ ਏ ਸਿੰਗਰ ਤੌਰ ਤੇ ਫਿਲਮ ਦੇ ਵਿੱਚ ਤੁਸੀਂ ਐਂਟਰ ਕੀਤਾ ਹੈ?
ਨਹੀਂ, ਫਿਲਮ ਮੇਰੀ ਪਹਿਲੀ ਹੈ ਤੇ ਪਹਿਲਾਂ ਹੀ ਮੈਂ ਕਦੇ ਕੋਈ ਡਾਇਲੋਗਬਾਜ਼ੀ ਇੱਦਾਂ ਕੁਛ ਵੀ ਨਹੀਂ ਕੀਤਾ, ਇਹ ਮੇਰਾ ਪਹਿਲਾ ਵਾ।
ਅੱਛਾ ਜੀ।
ਤੇ ਜਿਹੜਾ ਮੈਂ ਉਦੋਂ ਪਹਿਲਾਂ ਵੀ ਗੱਲ ਕਰਕੇ, ਜਿਹੜਾ ਮੇਰਾ ਤੇ ਰਾਜ ਕੌਰ ਧਾਲੀਵਾਲ ਦਾ ਜਿਹੜਾ ਉਹ ਹੈਗੇ ਸ਼ਾਰਟ ਮਤਲਬ ਡਾਇਲੋਗ ਨੇ, ਉਹ ਡਾਇਲੋਗ ਆਪਾਂ ਵੈਸੇ ਆਫ ਕੈਮਰਾ ਲੋਕ ਬੋਲ ਦਿੰਦੇ ਆ, ਮਤਲਬ ਹਰੇਕ ਬੰਦਾ ਲਾਈਫ 'ਚ ਬੋਲ ਦਿੰਦਾ, ਪਰ ਜਿਹੜਾ ਉਹ ਮੇਰਾ ਔਨ ਕੈਮਰਾ ਵਾ ਉਹ ਮਤਲਬ ਬਹੁਤ ਮੁਸ਼ਕਿਲ ਵਾਲਾ ਸੀ, ਪਰ ਮੈਂ ਆਪਦੇ ਵੱਲੋਂ ਬੈਸਟ ਦੇਣ ਦੀ ਟਰਾਈ ਕੀਤੀ। ਆਡੀਅੰਸ ਨੂੰ ਬਹੁਤ ਉਹ ਮੂਮੈਂਟਾਂ ਦੇ ਉੱਤੇ ਆ ਕੇ ਬਹੁਤ ਫਨ, ਬਹੁਤ ਨਜ਼ਾਰਾ ਆਊਗਾ।
ਉਹ ਡਾਇਲੋਗ ਬੋਲ ਸਕਦੇ ਹੋ? ਹੈ ਜਾਂ ਤੁਹਾਡੇ ਤੁਸੀਂ, ਮੈਂ ਇਹ ਥੋੜਾ ਜਿਹਾ ਚਲੋ ਇੱਕ ਨਾ ਨਾ ਇੱਕ ਬੋਲ ਦਿਓ ਜੀ।
ਬਾਈ ਉਹੀ ਤਾਂ ਸਾਡਾ ਉਹ ਉਹਨੇ ਤਾਂ ਮੂਵੀ ਦਵਾਉਣੀ ਆ ਸਾਨੂੰ ਹੋਰ। ਨਹੀਂ ਬਾਈ, ਮਾਈ ਗੋਡ, ਗਲਾ ਖਰਾਬ
ਹਾਂਜੀ, ਨਾ ਕੋਈ ਰਾਂਝੇ ਵਾਲਾ ਬੋਲ ਦਿਓ ਫਿਰ ਕੋਈ। ਚਲੋ ਕੋਈ ਗਾਇਕ ਦਾ ਫਿਰ ਗਾਣਾ ਸੁਣਾ ਦਿਓ ਜੀ ਫਿਰ।
ਬਾਈ, ਮੇਰਾ ਨਾ ਬਹੁਤ ਜ਼ਿਆਦਾ ਗਲ ਖਰਾਬ ਹੋਇਆ ਪਿਆ।
ਤਾਂ ਚਲੋ ਇੱਕ ਅੱਧੀ ਲਾਈਨ ਸੁਣਾ ਦਿਓ ਜੀ ਜ਼ਰੂਰ।
ਤੇ ਜਿਹਦੀ ਕਹੇਂਗੀ ਲਾਟ ਮਰਵਾ ਦਾਂਗੇ ਟਾਈਮ ਆਉਣ ਦੇ ਮੁੰਡੇ ਦਾ, ਓ ਜਿਹਦੀ ਕਹੇਂਗੀ ਚੀਕ ਮਰਵਾ ਦਾਂਗੇ ਟਾਈਮ ਆਉਣ ਦੇ ਮੁੰਡੇ ਦਾ, ਓ ਕੱਲਾ ਕੱਲਾ ਸੰਦ ਖੜਾ ਕਰੇ ਜੱਟ ਦੇ, ਨੀ ਬਸ ਇੱਕ ਉੱਡਣੇ ਜਹਾਜ਼ ਤੋਂ ਬਿਨਾਂ। ਬਹੁਤ ਗਾਣੇ ਆ ਬਾਈ ਤੇ ਸਾਰੇ ਲੋਕਾਂ ਨੇ ਪਸੰਦ ਕੀਤੇ ਹੋਇਆ।
ਇੱਕ ਝੋਨੇ ਵਾਲਾ ਗਾਣਾ ਆਇਆ ਸੀ ਪਿੱਛੇ ਜੇ, ਉਹ ਹੈ ਜਾਂ ਤੁਹਾਡੇ ਉਹਦੀਆਂ ਲਾਈਨਾਂ?
ਹਾਂਜੀ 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 ਬਾਈ, ਉਹ ਜੱਗੀ ਬਾਈ, ਉਹ ਕੀ ਸੀਗਾ, ਉਹ ਆਇਆ ਹਾਲੈਂਡ ਜੱਗੇ ਬੌਸ, ਆਇਆ ਹਾਲੈਂਡ ਜੱਗੇ ਬੌਸ ਕੋਲੋਂ ਤਾਈ ਅੱਖਾਂ ਮੀਚ ਕੇ ਚੱਕੀ ਦਾ, ਕਦੇ ਪਿਆਰ ਨਾਲ ਵੀ ਬੋਲਿਆ ਕਰ ਕਾਹਤੋਂ ਕੱਢਦੀ ਗੁੱਸੇ ਦੀਆਂ ਟੋਨਾਂ ਨੀ, ਹਾਲੇ ਡੇਢ ਕੁ ਮਹੀਨਾ ਛੇੜੀ ਨਾ ਪੁੱਤ ਜੱਟ ਦਾ ਲਾਉਂਦਾ ਏ ਝੋਨਾ ਨੀ, ਨਹੀਂ ਹਾਲੇ ਡੇਢ ਕੁ ਮਹੀਨਾ ਛੇੜੀ ਨਾ ਸਾਡੀ ਫਿਲਮ ਦੀ ਚੱਲਦੀ ਆ ਪ੍ਰਮੋਸ਼ਨ ਨੀ।
ਝੋਨਾ ਹੁਣ ਤਾਂ ਵੈਸੇ ਜੀਰੀ ਬੀਜਣੀ ਹੈ ਜੀ। ਤੇ ਇਹ ਗਾਣਾ ਤਾਂ ਬਹੁਤ ਟਰੈਕਟਰਾਂ ਦੇ ਬਹੁਤ ਚੱਲਿਆ ਹੋਣਾ ਗਾਣਾ, ਜਦ ਝੋਨਾ ਲੱਗਦਾ ਸੀਗਾ ਨਾ ਜੀ।
ਹੈਗਾ ਕੈਮਰਾ ਤੁਹਾਡੇ ਕੋਲ? ਬਿਲਕੁਲ ਬਾਈ, ਬਹੁਤ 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 ਆਪਣੇ ਗਾਣੇ ਸਾਰੇ ਹੀ ਬਾਈ ਟਰੈਕਟਰਾਂ ਦੇ ਉੱਤੇ, ਡੀਜਿਆਂ ਦੇ ਉੱਤੇ ਬਹੁਤ ਚੱਲਦੇ ਆ।
ਹਾਂ।
ਇੱਕ ਸਿੰਗਰ ਨੂੰ ਹੁੰਦਾ ਵੀ ਉਹਦਾ ਗਾਣਾ ਕੋਈ ਟਰੈਕਟਰ ਤੇ ਡੀਜੇ ਤੇ ਚੱਲ ਜਾਓ, ਆਪਦੇ ਆਪ ਨੂੰ ਅਮਰ ਸਮਝਦਾ। ਤੇ ਮੈਨੂੰ ਆਡੀਅੰਸ ਤੇ ਇੰਨਾ ਜ਼ਿਆਦਾ ਪਿਆਰ ਸਤਿਕਾਰ ਤੇ ਮੈਨੂੰ ਮਾਣ ਆ ਆਡੀਅੰਸ ਤੇ, ਜਿਨ੍ਹਾਂ ਨੇ ਮੇਰੇ ਗਾਣੇ ਸਾਰੇ ਹੀ ਡੀਜਿਆਂ ਦੇ ਉੱਤੇ ਤੇ ਟਰੈਕਟਰਾਂ ਦੇ ਉੱਤੇ ਚਲਾਏ ਆ। ਜਦੋਂ ਵੀ ਮੈਂ ਕੋਈ ਗਾਣਾ ਕਰਦਾ ਉਹ ਤਕਰੀਬਨ ਹਿੱਟ ਮਾਰਦੇ ਆ।
ਤੇ ਇੱਕ ਤੁਸੀਂ ਯਾਦ ਕਰਦੇ ਸਿੱਧੂ ਮੂਸੇ ਵਾਲੇ ਨੂੰ ਨਾ, ਆਪਣੇ ਵਿੱਚ ਨਹੀਂ ਰਹੇ ਨਾ, ਉਹਨਾਂ ਨੂੰ ਵੀ ਤੁਸੀਂ ਬੜਾ ਪਿਆਰ ਕਰਦੇ ਹੋ, ਕਹਿੰਦੇ ਬੜੇ ਲੇਜੈਂਡ ਸੀਗੇ ਉਹ, ਰਹਿਣਗੇ ਵੀ ਸਾਰੇ ਰਹਿੰਦੀ ਦੁਨੀਆ ਤੱਕ। ਤੁਸੀਂ ਉਹਨਾਂ ਦਾ ਕੋਈ ਗੀਤ ਹੈਗਾ ਹੈ, ਸੁਣਾ ਸਕਦੇ ਹੋ?
ਉਹਨਾਂ ਦਾ ਕੋਈ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ।
ਹੋ ਤੂਤ ਟਿੱਬੀ ਦੇ ਤੋਂ ਉੱਡਣ ਗਟਾਰਾਂ, ਤੂਤ ਟਿੱਬੀ ਦੇ, ਹੋ ਟਿੱਬੀ ਦੇ ਤੋਂ ਉੱਡਣ ਗਟਾਰਾਂ ਨੀ, ਜਦੋਂ ਜੱਟ ਫੈਰ ਕਰਦਾ ਕਰਦਾ, ਹੋ ਮੂਸੇ ਦੀ ਨਾ ਟੱਪੇ ਫਿਰ ਨਹੀਂ ਕੋਈ ਡਰਦਾ, ਕੋਈ ਡਰਦਾ।
ਤੁਸੀਂ ਮਿਲੇ ਉਹਨਾਂ ਨੂੰ? ਕਿੰਨੀ ਵਾਰੀ ਮਿਲੇ ਹੋ?
ਬਾਈ ਬਹੁਤ ਪਿਆਰ ਸੀ ਸਾਡਾ ਤਾਂ ਤੇ ਬਹੁਤ ਜ਼ਿਆਦਾ ਪਿਆਰ ਸੀ ਤੇ ਬਹੁਤ ਅਸੀਂ ਇਕੱਠੇ ਰਹੇ ਹਾਂ ਤੇ ਅੱਜ ਵੀ ਬਾਈ ਸਾਡੇ ਦਿਲਾਂ 'ਚ ਵੱਸਦਾ ਹਨਾ, ਤੇ ਫੈਮਿਲੀ ਨਾਲ ਵੀ ਬਹੁਤ ਅੱਛਾ ਪਿਆਰ ਆ ਤੇ ਬਾਈ ਨਾਲ ਤਾਂ ਜਿੰਨਾ ਟਾਈਮ ਅਸੀਂ ਗੁਜ਼ਾਰਿਆ ਤੇ ਲਾਸਟ ਟਾਈਮ ਬਹੁਤ ਜਿਹੜੇ ਲਾਸਟ ਵਾਲੇ ਸਾਲ 2 ਸਾਲ ਸੀ ਉਹ ਸਾਡੇ ਇਕੱਠਿਆਂ ਦੇ ਸੀਗੇ ਤੇ ਬਹੁਤ ਹੀ ਬਾਈ ਦੇ ਨਾਲ ਅਸੀਂ ਟਾਈਮ ਵਿਚਰਿਆ ਤੇ ਬਾਈ ਦੇ ਨਾਲ ਵਿਚਰ ਕੇ ਚੀਜ਼ਾਂ ਵੀ ਸਿੱਖੇ ਆ ਤੇ ਉਹਦੇ ਨਾਲ ਰਹਿ ਕੇ ਸਾਨੂੰ ਉਹਦਾ ਪਿਆਰ, ਰੈਲੀਆਂ ਇਕੱਠੇ ਅਸੀਂ ਪ੍ਰੋਗਰਾਮ ਕੀਤੇ, ਬਹੁਤ ਬਾਈ ਦਾ ਯਾਦਾਂ ਸਾਡੇ ਕੋਲੇ ਨੇ।
ਹੂੰ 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 ਹੂੰ। ਮੈਂ ਡਾਇਰੈਕਟਰ ਸਾਹਿਬ ਨੂੰ ਪੁੱਛਣਾ ਚਾਹਾਂਗਾ ਵੀ ਜਿਹੜੇ ਪ੍ਰਭ ਗਿੱਲ ਤੇ ਕਮਲ ਖੰਗੂੜਾ ਜੀ ਨੇ ਕੈਨੇਡਾ ਵਿੱਚ ਨੇ, ਉਹ ਲੋਕਾਂ ਨੇ ਉਹਨਾਂ ਜਿਹੜੇ ਯੂਨੀਅਨ ਕਾਲਜ ਵਾਲਿਆਂ ਨੇ ਉਹਨਾਂ ਨੇ ਵੀ ਵੇਟ ਕੀਤੀ ਸੀ ਵੀ ਉਹਨਾਂ ਦੀ ਵੇਟ ਕਰ ਰਹੇ ਸੀ ਵੀ ਆਉਣਗੇ, ਹੈ ਨਾ?
ਹਾਂਜੀ ਹਾਂਜੀ ਜੀ ਜੀ ਜੀ।
ਕਿਉਂ ਨਹੀਂ ਆ ਸਕੇ ਉਹ?
ਦੇਖੋ, ਹਰੇਕ ਦੇ ਆਪਣੇ ਆਪਣੇ ਰੁਝੇਵੇ ਹੈ। ਜਿਵੇਂ ਉਹ ਕਮਲ ਵੀਰ, ਕਮਲ ਤੇ ਪ੍ਰਭ ਦੋਨੋਂ ਕੈਨੇਡਾ ਦੇ ਉੱਥੇ ਹੀ ਰਹਿੰਦੇ ਆ।
ਹੂੰ। ਅੱਛਾ ਜੀ।
ਸੋ ਉਹ ਇਸ ਟਾਈਮ ਆਪਣੀ ਫੈਮਿਲੀ ਨਾਲ ਆ, ਉੱਧਰ ਪ੍ਰਮੋਸ਼ਨ ਕਰ ਰਹੇ ਆ।
ਹੂੰ।
ਤੇ
ਲੱਗਦਾ ਵੀ ਉਰੇ ਪ੍ਰੀਮੀਅਰ ਮੌਕੇ ਪਹੁੰਚਣਗੇ ਫਿਲਮ ਸਪੋਰਟ ਕਰਨ ਲਈ ਜਾਂ ਬਾਹਰੇ ਪ੍ਰਮੋਟ ਕਰਨਗੇ?
ਦੇਖੋ, ਅਸੀਂ ਦੋਨੋਂ ਜਗ੍ਹਾ ਹੀ ਪ੍ਰੀਮੀਅਰ ਕਰ ਰਹੇ ਹਾਂ, ਕੈਨੇਡਾ ਵੀ ਕਰ ਰਹੇ ਹਾਂ ਐਂਡ ਇੰਡੀਆ ਵੀ ਕਰ ਰਹੇ ਹਾਂ।
ਓਕੇ।
ਤਾਂ ਅਸੀਂ ਦੋਨੋਂ ਜਗ੍ਹਾ ਦੇ ਆਰਟਿਸਟ ਨੂੰ ਪੂਰਾ ਮੌਕਾ ਦੇਣਾ, ਜਿੱਥੇ ਤੁਹਾਡੇ ਕੋਲ ਪਹੁੰਚਿਆ ਜਾਂਦਾ ਪਹੁੰਚੋ, ਹਨਾ।
ਹੂੰ। ਤੇ ਸ਼ੂਟਿੰਗ ਇਹਦੀ ਕਿੱਥੇ ਕਿੱਥੇ ਹੋਈ ਹੈ, ਕਿਹੜੀ ਜਗ੍ਹਾ ਹੋਈ ਹੈ?
ਇਹਦੀ ਸ਼ੂਟਿੰਗ ਮੋਸਟਲੀ 70% ਫਿਲਮ ਹੈ ਜਿਹੜੀ ਉਹ ਕੈਨੇਡਾ, ਤੇ ਜਿਹੜੀ 30% ਫਿਲਮ ਹੈ ਉਹ ਇੱਥੇ ਪੰਜਾਬ 'ਚ ਹੀ ਹੈ।
ਅੱਛਾ ਜੀ। ਹੂੰ।
2000 ਟਾਈਮ ਦੀ ਸਟੋਰੀ ਹੈ, ਉਹ ਟਾਈਮ ਤੁਹਾਨੂੰ ਦੇਖਣ ਨੂੰ ਮਿਲੂਗਾ।
ਸ਼ੂਟਿੰਗ ਦੌਰਾਨ ਤੁਹਾਨੂੰ ਤੰਗ ਤਾਂ ਨਹੀਂ ਕਰਿਆ ਕਿਸੇ ਨੇ, ਖਾਸ ਕਰਕੇ ਜਸਕਰਨ ਗਰੇਵਾਲ ਨੇ?
ਨਹੀਂ, ਦੇਖੋ, ਮੈਂ ਤੰਗ ਕਰਦਾ ਹੁੰਦਾ ਸੀ ਸਾਰਿਆਂ ਨੂੰ ਜਦੋਂ ਰੀਟੇਕ ਲੈਣੇ ਹੁੰਦੇ ਸੀ, ਯਾਰ ਵੀਰੇ ਆ ਨਹੀਂ, ਐ ਨਹੀਂ, ਇੱਦਾਂ ਕਰ ਲਓ।
ਹਾਂ
ਇਹਨਾਂ ਸਾਰਿਆਂ ਨੇ ਮੈਨੂੰ ਬਹੁਤ ਸਪੋਰਟ ਕੀਤੀ ਆ, ਬਹੁਤ ਜ਼ਿਆਦਾ ਸਪੋਰਟ ਕੀਤੀ ਹੈ।
ਬਾਈ ਤਾਂ ਇਹ 7 ਵਜੇ
ਤੇ ਬਾਈ ਨੇ ਕਿੰਨੇ ਕਰੀ ਟੇਕ ਲਏ ਨੇ?
ਨਹੀਂ, ਰੀਟੇਕ ਬਾਈ ਜਿੰਨੇ ਮਰਜ਼ੀ ਲਵੇ ਭਾਵੇਂ ਉਹ, ਹਰੇਕ ਆਰਟਿਸਟ ਨੂੰ ਮੈਂ ਕਹਿੰਦਾ ਕਿ ਰੀਟੇਕ ਜਿੰਨੇ ਮਰਜ਼ੀ ਹੋਣ, ਬਟ ਉਹ ਜਦੋਂ ਤੱਕ ਪਰਫੈਕਟ ਕੰਮ ਨਹੀਂ ਨਿਕਲਦਾ ਨਾ, ਉਦੋਂ ਤੱਕ ਰੀਟੇਕ ਲਈ ਜਾਓ, ਕੋਈ ਚੱਕਰ ਨਹੀਂ ਹੈ।
ਹਾਂ। ਹੂੰ।
ਪਰ ਵਧੀਆ ਬਾਈ ਨੇ ਵੀ ਬਹੁਤ ਵਧੀਆ ਪਰਫੋਰਮ ਕੀਤਾ। ਕਦੀ ਇੱਦਾਂ ਹੁੰਦਾ ਨਹੀਂ ਸੀ ਦੋ ਟੇਕ, ਤਿੰਨ ਟੇਕ। ਇੱਕ ਹਾਂ ਜਿਹੜਾ ਡਾਇਲੋਗ ਮੈਂ ਕਹਿ ਰਿਹਾ ਸੀ, ਬਸ ਉਹੀ ਸਾਡਾ ਅੜਿਆ ਸੀਗਾ ਤੇ ਉਹ ਅਸੀਂ ਸਵਾਦ ਲਾ ਕੇ ਉਹਨੂੰ, ਫਿਰ ਉਹ ਸਾਡਾ ਦਿਨ ਵੀ ਲਾਸਟ ਸੀ ਸ਼ਾਇਦ ਸ਼ੂਟ ਦਾ, ਹੈ ਨਾ।
ਹਾਂ ਲਾਸਟ
ਤਾਂ ਉਸ ਦਿਨ ਥੋੜ੍ਹਾ ਜਿਹਾ, ਪਰ ਉਹ ਤੁਸੀਂ ਜਦੋਂ ਫਿਲਮ ਦੇ ਅੰਦਰ ਸੁਣੋਗੇ ਨਾ ਤਾਂ ਉਹ ਤੁਹਾਨੂੰ ਪਤਾ ਲੱਗੂਗਾ,
ਅੱਛਾ।
ਬਹੁਤ ਘੈਂਟ,
ਤੂੰ ਜੱਗੀ ਧੂਰੀ ਦੀ ਗੱਲ ਕਰਦੇ ਸੀ ਵੀ ਛੋਟਾ ਜਿਹਾ ਕਰੈਕਟਰ ਫਿਲਮ ਦੇ ਵਿੱਚ, ਉਹਨੂੰ ਛੋਟਾ ਕਰੈਕਟਰ ਕਿਉਂ ਦਿੱਤਾ ਫਿਲਮ ਦੇ ਵਿੱਚ?
ਬਹੁਤ ਬਹੁਤ ਵਧੀਆ ਚੀਜ਼। ਹਾਂਜੀ। ਦੇਖੋ, ਹਰੇਕ ਸਟੋਰੀ ਦੀ ਨਾ ਇੱਕ ਡਿਮਾਂਡ ਹੁੰਦੀ ਹੈ ਕਿ ਉਹਦੇ 'ਚ ਕਿਹੜਾ ਕਰੈਕਟਰ ਕਿੰਨਾ ਕੁ ਦੇਰ।
ਹੂੰ
ਮੈਂ ਉਹਨੂੰ ਛੋਟਾ ਕਰੈਕਟਰ ਇਸ ਲਈ ਮੰਨਦਾ ਕਿਉਂਕਿ ਜੋ ਜੱਗੀ ਬਾਈ ਦਾ ਪੋਟੈਂਸ਼ੀਅਲ ਹੈ, ਉਹ ਤਾਂ ਇੱਕ ਫਿਲਮ ਦੇ ਪੂਰੀ ਫਿਲਮ ਨੂੰ ਵੀ ਖਿੱਚ ਕੇ ਲੈ ਕੇ ਜਾ ਸਕਦੇ ਆ, ਹੈ ਨਾ।
ਹੂੰ ਹੂੰ।
ਬਟ ਉਹ ਸਾਡੀ ਫਿਲਮ ਜਦੋਂ ਤੱਕ ਇੰਡੀਆ ਰਹਿੰਦੀ ਹੈ ਤਾਂ ਉਦੋਂ ਤੱਕ ਉਹ ਹੈਗੇ ਆ, ਉਸ ਤੋਂ ਬਾਅਦ ਉਹ ਸਾਰੀ ਸਟੋਰੀ ਹੈ ਜਿਹੜੀ ਉਹ ਕੈਨੇਡਾ ਚਲੀ ਜਾਂਦੀ ਹੈ। ਸੋ ਤਾਂ ਕਰਕੇ
ਛੋਟੇ ਜੀ ਵੱਡਾ ਕੰਮ ਕਰਿਆ ਉਹਨਾਂ
ਨਹੀਂ, ਜਾਂ ਤਾਂ ਵੀ ਐ ਨਾ ਐ ਨਹੀਂ ਐ ਹੋ ਸਕਦਾ ਵੀ ਉਹਦਾ ਵੀਜ਼ਾ ਨਹੀਂ ਲੱਗ ਸਕਿਆ।
ਨਹੀਂ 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 ਨਹੀਂ, ਜਦੋਂ ਤੁਸੀਂ ਫਿਲਮ ਦੇਖੋਗੇ ਤੁਹਾਨੂੰ ਆਪੇ ਪਤਾ ਲੱਗੂਗਾ ਕਿ ਉਹ ਸਿਰਫ ਪੰਜਾਬ ਤੱਕ ਹੀ ਸੀਗੇ।
ਹਾਂਜੀ। ਹੂੰ
ਜਿੰਨੇ ਵੀ ਆਰਟਿਸਟ ਇੱਥੇ ਸੀ, ਉਹ ਸਟੋਰੀ ਦੇ ਵਿੱਚ ਤੁਹਾਨੂੰ ਪਤਾ ਲੱਗੂਗਾ, ਟ੍ਰੇਲਰ ਦੇਖਿਆ ਹੋਊਗਾ, ਉਹਦੇ ਵਿੱਚ ਉਹ ਪੰਜਾਬ ਤੇ ਕੈਨੇਡਾ ਦੀ ਕਹਾਣੀ ਹੈ।
ਹੂੰ
ਤਾਂ ਕਰਕੇ ਵੈਸੇ ਜੱਗੀ ਬਾਈ ਮਤਲਬ ਹੀ is gem person, ਬਹੁਤ ਪਿਆਰੇ ਇਨਸਾਨ ਨੇ ਅਤੇ ਬਹੁਤ ਵਧੀਆ ਆਰਟਿਸਟ ਨੇ, ਉਹਨਾਂ ਦਾ ਕੰਮ ਤੁਹਾਨੂੰ ਬਹੁਤ ਪਸੰਦ ਆਊਗਾ।
ਹੋਰ ਭਾਜੀ, ਹੋਰ ਕੀ ਤੁਸੀਂ ਸ਼ੂਟਿੰਗ ਦੌਰਾਨ ਕੀ ਕੀ ਫਨ ਕੀਤਾ, ਕੀ ਕੀ ਕੋਈ ਯਾਦਾਂ ਹੋਣਗੀਆਂ ਸ਼ੂਟਿੰਗ ਦੌਰਾਨ, ਕੋਈ ਖਾਸ ਯਾਦ ਜੋ ਸ਼ੇਅਰ ਕਰਨਾ ਚਾਹੁੰਦੇ ਤੁਸੀਂ?
ਬਈ ਬਸ ਇਹ ਹੁੰਦਾ ਵੀ ਬਾਈ ਹੁਣੀ ਸਾਨੂੰ ਬੁਲਾ ਲੈਂਦੇ ਹੁੰਦੇ ਸੀਗੇ, ਜੇ ਮੰਨ ਲਓ ਵੀ 7 ਵਜੇ ਸ਼ਾਟ ਆ ਨਾ, ਅਸੀਂ 7 ਵਜੇ ਆ ਕੇ ਬਹਿ ਜਾਣਾ। ਹੁਣ ਮੇਰੀ ਤਾਂ ਪਹਿਲੀ ਫਿਲਮ ਸੀ, ਮੈਂ ਤਾਂ ਕਹਿਣਾ ਵੀ ਬਾਈ ਕੋਈ ਲੇਟ ਨਾ ਹੋ ਜੇ ਹੋਰ ਕਿਤੇ ਮੇਰੇ ਕਰਕੇ ਸਾਰਾ ਸਿਸਟਮ ਹਿੱਲ ਜੇ। ਮੈਂ 7 ਵਜੇ ਆ ਜਾਣਾ ਤੇ ਬਾਈ ਉਹਨਾਂ ਨੇ 12 ਵਜੇ ਸਟਾਰਟ ਕਰਨਾ। ਅਸੀਂ ਬੈਠੇ ਬਾਈ ਲਈ ਝਾਕੀ ਜਾਣਾ, ਬਾਈ ਕਦੋਂ ਆਊਗਾ? ਬਾਈ ਕਹਿਣਾ ਕੋਈ ਗੱਲ ਨਹੀਂ, ਅਜੇ ਦੂਸਰਾ ਚੱਲਦਾ। ਮੈਂ ਕਿਹਾ ਬਾਈ ਤੁਸੀਂ ਮੈਨੂੰ ਦੱਸ ਦਿਆ ਕਰੋ, ਮੈਂ ਰਾਹ 'ਚ ਗੱਡੀ ਭਜਾਈ ਜਾਂਦਾ ਵੀ ਕਿਤੇ ਲੇਟ ਨਾ ਹੋ ਜਾਣਾ। ਤੇ ਮਤਲਬ ਇਦਾਂ ਹੁੰਦਾ, ਉਹ ਫਨੀ ਵੀ ਹੁੰਦੀਆਂ ਸੀ ਮੂਮੈਂਟਾਂ। ਅਸੀਂ ਬੈਠੇ ਰਹਿਣਾ ਰਾਹ 'ਚ ਭਜਾ ਭਜਾ ਕੇ ਗੱਡੀ, ਰਾਹ 'ਚ ਕਦੇ ਚਾਹ ਵੀ ਨਾ ਪੀਣੀ, ਖੜਨਾ ਵੀ ਨਾ। ਤੇ ਉੱਥੇ ਆ ਕੇ ਬਾਈ ਨੇ ਕਹਿਣਾ ਕੋਈ ਨਾ ਤੁਸੀਂ ਹੁਣ ਐਂ ਕਰੋ ਬਹਿ ਜਾਓ, ਹੁਣ ਤੁਹਾਡੇ ਖਾਤਰ ਨਾ ਬ੍ਰੇਕਫਾਸਟ ਆ ਰਿਹਾ। ਮੈਂ ਕਿਹਾ ਬਾਈ ਅਸੀਂ ਤਾਂ ਬਾਹਲਾ ਤੇਜ਼ ਆਏ ਆ, ਬਾਈ ਤੁਸੀਂ ਹੁਣ ਸ਼ਾਟ ਨਹੀਂ ਕਰਾਉਣਾ? ਉਹ ਨਹੀਂ ਨਹੀਂ, ਹੁਣ ਤੁਸੀਂ ਨਾ ਕੌਫੀ ਪੀ ਲਓ, ਹੁਣ ਇਸ ਤੋਂ ਬਾਅਦ ਕੁਛ ਹੋਰ ਤਾਂ ਨਹੀਂ ਚਾਹੀਦਾ ਹਨਾ। ਫਿਰ ਦੋ ਚਾਰ ਚੀਜ਼ਾਂ ਬਚ ਕੇ, ਕਿਉਂਕਿ ਕਈ ਵਾਰ ਤਾਂ ਲੰਚ ਵੀ ਕਰ ਲੈਂਦੇ, ਲੰਚ ਤੋਂ ਬਾਅਦ ਦਾ ਸ਼ਾਟ ਹੁੰਦਾ, ਪਰ ਆ ਕੇ ਬਾਈ 7 ਵਜੇ ਬਿਠਾ ਲੈਂਦਾ ਹੁੰਦਾ ਸੀ ਸਾਨੂੰ। ਪਰ ਅਸੀਂ ਬੈਠੇ ਰਹਿੰਦੇ, ਸਾਨੂੰ ਸਵਾਦ ਆਉਂਦਾ ਸੀ ਇਹ ਕੰਮ 'ਚ ਵੀ, ਕਿਉਂਕਿ ਆਪਣੀ ਮੂਵੀ ਫਸਟ ਸੀਗੀ ਹੈ ਨਾ। ਤੇ ਪਰ ਮੈਂ ਤਾਂ ਕਹਿਣਾ ਵੀ ਸਿੰਗਰ ਜਿਹੜੇ ਵੀ ਆ ਜਾਂ ਜਿਹੜੇ ਵੀ ਆਰਟਿਸਟ ਆ, ਉਹਨਾਂ ਨੂੰ ਇਹ ਚੀਜ਼ ਕਰਨੀ ਵੀ ਚਾਹੀਦੀ, ਜੇ ਟਾਈਮ ਦੇ ਪਾਬੰਦ ਰਹਿਣੇ ਚਾਹੀਦੇ। ਮੈਂ ਆਪਦੀ ਸ਼ੁਰੂ ਤੋਂ ਲਾਈਫ ਦੇ ਵਿੱਚ ਗਾਣਿਆਂ ਲਈ ਵੀ, ਹੁਣ ਫਿਲਮ ਲਈ ਵੀ ਇਹ ਚੀਜ਼ ਆਪਦੀ ਪਾਬੰਦ ਰਹਿਣਾ ਵੀ ਮੈਂ ਟਾਈਮ 'ਤੇ ਪਹੁੰਚਾਂ। ਜੋ ਡਾਇਰੈਕਟਰ ਦਾ ਇਹ ਆਪਣੇ ਵੱਡੇ ਆ ਨਾ, ਇਹਨਾਂ ਨੇ ਡਾਇਰੈਕਟ ਕੀ ਇਹਨਾਂ ਦਾ ਐਕਸਪੀਰੀਅੰਸ ਹੁੰਦਾ ਤੇ ਆਪਾਂ ਨੂੰ ਇਹਨਾਂ ਦੇ ਦਾਇਰੇ 'ਚ ਰਹਿ ਕੇ ਚੱਲਣਾ ਚਾਹੀਦਾ ਟਾਈਮ ਟੂ ਟਾਈਮ।
ਤੁਸੀਂ ਵੀ ਗਾਇਆ ਫਿਲਮ ਦੇ ਵਿੱਚ ਗਾਣਾ ਕੋਈ ਤੁਹਾਡਾ ਵੀ ਗਾਣਾ?
ਨਹੀਂ ਬਾਈ, ਮੈਂ ਨਹੀਂ ਗਾਇਆ, ਮੇਰਾ ਤੁਹਾਨੂੰ ਪਹਿਲਾਂ ਹੀ ਪਤਾ ਮੇਰੇ ਗਾਣੇ ਥੋੜ੍ਹੇ ਹੋਰ ਹਿਸਾਬ ਦੇ ਆ।
ਓਕੇ, ਚੱਕਵਾਂ ਕੋਈ ਗਾਣਾ ਹੈ ਨਹੀਂ ਸੀ ਗਾਣਾ ਫਿਲਮ ਦੇ ਵਿੱਚ।
ਤੇ ਹੁਣ ਆਪਾਂ ਕੱਢਾਂਗੇ ਮੂਵੀ, ਹੁਣ ਬਾਈ ਨੂੰ ਅੱਜ ਆਪਾਂ ਕਹਿੰਦੇ ਆ ਵੀ ਹੋਰ ਮੂਵੀ ਬਣਾਓ, ਉਹ 'ਚ ਆਪਾਂ ਕਰਾਂਗੇ ਗਾਣੇ।
ਠੀਕ ਹੈ ਜੀ।
ਹਾਂਜੀ।
ਇਹਦੇ ਵਿੱਚ ਇੱਕ ਤਾਂ ਕਮਲ ਖਾਨ ਦਾ ਗਾਣਾ ਜੀ, ਹੋਰ ਕਿਹੜੇ ਕਿਹੜੇ ਸਿੰਗਰਾਂ ਦੇ ਗਾਣੇ ਨੇ ਇਹਦੇ ਫਿਲਮ ਦੇ ਵਿੱਚ?
ਇਹਦੇ ਵਿੱਚ ਪ੍ਰਭ ਵੀਰੇ ਨੇ ਦੋ ਗਾਣੇ ਗਾਏ ਆ, ਕਮਲ ਖਾਨ ਜੀ ਨੇ ਗਾਇਆ, ਵੀਰ ਸਿੰਘ ਨੇ ਗਾਇਆ, ਗੁਰਸ਼ਬਦ ਨੇ ਗਾਇਆ ਅਤੇ ਇੱਕ ਗਾਣਾ ਫੀਮੇਲ ਵੋਕਲ ਹੈ ਜੋ ਉਹ ਹੈ ਆਪਣੇ ਸੁਲਤਾਨਾ।
ਠੀਕ ਹੈ ਜੀ।
ਸੋ ਇਹ ਸਾਡੇ 6 ਗਾਣੇ ਆ ਪੂਰੀ ਫਿਲਮ।
ਇਹੀ ਕਿਉਂ ਸੋਚਿਆ ਤੁਸੀਂ ਨੇ ਵੀ ਪ੍ਰਭ ਗਿੱਲ ਨੂੰ ਹੀ ਫਿਲਮ ਦੇ ਵਿੱਚ ਲੈਣਾ ਹੈ, ਉਹਦਾ ਕੀ ਰੀਜ਼ਨ ਹੈ? ਤੇ ਨਾਲ ਕਮਲ ਖੰਗੂੜਾ ਜਿਹੜੇ ਕਾਫੀ Song ਕਰ ਚੁੱਕੇ ਨੇ।
ਮੈਂ ਨਾ ਜਦੋਂ ਅਸੀਂ ਫਿਲਮ ਦੀ ਸਟੋਰੀ ਡਿਸਕਸ ਕਰ ਰਹੇ ਸੀ ਨਾ, ਸਾਨੂੰ ਇਹ ਫਿਲਮ ਨਾ ਇੱਕ ਅੰਤਰਾਲ ਦੇ ਅੰਦਰ ਜਾਂਦੀ ਹੈ, ਮਤਲਬ ਇੱਕ ਟਾਈਮ ਲੈਪਸ ਦੇ ਅੰਦਰ ਜਾਂਦੀ ਹੈ, ਜਿਹਦੇ ਵਿੱਚ ਇੰਡੀਆ ਤੋਂ ਚੱਲ ਕੇ ਸਟੋਰੀ ਉਸ ਤੋਂ ਬਾਅਦ 10-12 ਸਾਲ ਅੱਗੇ ਜਾਂਦੀ ਹੈ।
ਹੂੰ
ਤਾਂ ਉਹ ਮੈਨੂੰ ਇੱਕ ਇੱਦਾਂ ਦੇ ਕਰੈਕਟਰ ਚਾਹੀਦੇ ਸੀ, ਕੋਈ ਥੋੜ੍ਹੀ ਫਰੈਸ਼ਨੈਸ ਹੋਵੇ ਉਹਨਾਂ ਦੇ ਅੰਦਰ। ਤੁਸੀਂ ਪ੍ਰਭ ਵੀਰੇ ਦੀ ਵੋਕਲ ਸੁਣੀ ਹੈ, ਹੈ ਨਾ, ਪਰ ਪ੍ਰਭ ਵੀਰੇ ਦੇ ਫੇਸ ਵਿੱਚ ਬਹੁਤ ਫਰੈਸ਼ਨੈਸ ਹੈ।
ਹੂੰ ਹੂੰ
ਸੋ ਉਹ ਇੱਕ ਕਰੈਕਟਰ ਉੱਦਾਂ ਦਾ ਸੀ। ਫਿਰ ਕਮਲ ਜੀ ਨੂੰ ਆਪਾਂ ਕਦੋਂ ਦਾ ਦੇਖਦੇ ਆ ਰਹੇ ਹਾਂ, ਹੈ ਨਾ, ਜਦੋਂ ਉਹ ਉਦੋਂ ਦਾ ਬਹੁਤ ਵਧੀਆ ਕੰਮ ਕਰ ਰਹੇ ਆ।
ਹੂੰ
ਸੋ ਉਹਨਾਂ ਨੇ ਇੱਕ ਫਿਲਮ ਕੀਤੀ ਸੀ ਇਸ ਤੋਂ ਪਹਿਲਾਂ, ਹੈ ਨਾ, ਸੋ ਉਹਨਾਂ ਦੇ ਅੰਦਰ ਪੋਟੈਂਸ਼ੀਅਲ ਬਹੁਤ ਹੈ। ਸੋ ਅਸੀਂ ਸੋਚਿਆ ਕਿ ਕਮਲ ਖੰਗੂੜਾ ਜੀ ਇਸ ਫਿਲਮ ਦੇ ਅੰਦਰ ਜਿਹੜੇ ਹੈ ਉਹ ਵਧੀਆ ਇੱਕ ਜੋੜੀ ਕਮਲ ਦੀ ਅਤੇ ਪ੍ਰਭ ਵੀਰੇ ਦੀ ਰਹੂਗੀ।
ਹੂੰ।
ਤਾਂ ਬਸ ਅਸੀਂ ਰੱਬ ਦਾ ਨਾਂ ਲੈ ਕੇ ਫਿਰ ਚੱਕ ਤੇ ਫੱਟੇ।
ਨਹੀਂ, ਕਈ ਵਾਰੀ ਇੱਦਾਂ ਹੁੰਦਾ ਫਿਲਮ ਆਪਾਂ ਤੁਸੀਂ ਕਹਿੰਦੇ ਮੇਰੀ ਐਜ਼ ਏ ਡਾਇਰੈਕਟਰ ਪਹਿਲੀ ਫਿਲਮ ਹੈ, ਪਹਿਲਾਂ ਤੁਸੀਂ ਐਜ਼ ਏ ਮਤਲਬ ਐਸੋਸੀਏਟ ਡਾਇਰੈਕਟਰ ਵੀ ਡਾਇਰੈਕਟ ਕੀਤੀਆਂ ਨੇ, ਹੈ ਨਾ?
ਜੀ ਜੀ।
ਤੇ ਕਈ ਇੱਦਾਂ ਹੁੰਦਾ ਵੀ ਫਿਲਮਾਂ ਨਵੇਂ ਡਾਇਰੈਕਟਰ ਜਿਹੜੇ ਆਉਂਦੇ ਨੇ, ਫਿਰ ਦੂਜੀ ਫਿਲਮ ਕਈ ਵਾਰੀ ਜਲਦੀ ਨਹੀਂ ਲੈ ਕੇ ਆਉਂਦੇ, ਉਹ ਕੀ ਰੀਜ਼ਨ ਮੰਨਦੇ ਹੋ ਤੁਸੀਂ?
ਦੇਖੋ, ਇਹ ਇੱਕ ਤਾਂ ਡੈਸਟਨੀ ਹੈ ਤੁਹਾਡੀ, ਇੱਕ ਤੁਹਾਡਾ ਕੰਮ ਹੈ।
ਹੂੰ
ਜੇ ਤੁਸੀਂ ਆਪਦੇ ਕੰਮ ਪ੍ਰਤੀ ਇਮਾਨਦਾਰ ਹੋ ਤਾਂ ਉਹ ਮਾਲਕ ਹੈਗਾ ਬਾਂਹ ਫੜਨ ਵਾਲਾ, ਹੋਰ ਤਾਂ ਕੋਈ ਫੜਦਾ ਨਹੀਂ, ਹੈ ਨਾ।
ਹੂੰ
ਉਹ ਮਾਲਕ ਬਾਂਹ ਫੜਦਾ। ਐਂਡ ਜਦੋਂ ਤੁਹਾਡੀ ਇੱਕ ਫਿਲਮ ਆ ਜਾਂਦੀ ਹੈ ਤਾਂ ਉਸ ਤੋਂ ਬਾਅਦ ਤੁਹਾਨੂੰ ਚੂਜ਼ੀ ਹੋਣਾ ਪੈਂਦਾ ਥੋੜ੍ਹਾ ਕੰਟੈਂਟ ਲਈ ਕਿ ਤੁਸੀਂ ਕੀ ਕੰਟੈਂਟ ਲੈ ਕੇ ਆ ਰਹੇ ਹੋ।
ਹੂੰ
ਜਿਹੜਾ ਕੰਟੈਂਟ ਸਾਰੇ ਪਾਸੇ ਚੱਲ ਰਿਹਾ, ਇੱਕੋ ਕੰਟੈਂਟ ਚੱਲ ਰਿਹਾ, ਤੁਸੀਂ ਉਹ ਭੀੜ ਦਾ ਹਿੱਸਾ ਬਣਨਾ ਜਾਂ ਕੁਛ ਅਲੱਗ ਕਰਨਾ। ਸੋ ਉਹ ਮੇਬੀ ਡਾਇਰੈਕਟਰਸ ਦੀ ਕਾਲ ਹੁੰਦੀ ਹੈ ਕਿ ਯਾਰ ਨਹੀਂ, ਮੈਂ ਆਹ ਕੰਟੈਂਟ ਨਹੀਂ, ਮੈਂ ਆਹ ਕੰਟੈਂਟ ਕਰਨਾ ਚਾਹੁੰਦਾ, ਹੈ ਨਾ। ਅਤੇ ਸਮ ਟਾਈਮ ਇਹ ਹੁੰਦਾ ਕਿ ਫਿਲਮ ਜੇ ਨਾ ਵਰਕ ਕਰੇ ਤਾਂ ਕਈ ਵਾਰੀ ਪ੍ਰੋਡਿਊਸਰ ਵੀ ਫਿਰ ਵਿਸ਼ਵਾਸ ਨਹੀਂ ਕਰਦੇ। ਸੋ ਬਹੁਤ ਸਟਰਗਲ, ਉਸ ਚੀਜ਼ ਵਾਸਤੇ ਵੀ ਬਹੁਤ ਸਟਰਗਲ ਕਰਨਾ ਪੈਂਦਾ।
ਹੁਣ ਤਾਂ ਵੈਸੇ ਸਟਰਗਲ ਵੈਸੇ ਵੀ ਜ਼ਿਆਦਾ ਕਰਨਾ ਪੈਂਦਾ ਕਿਉਂਕਿ ਇੰਨੇ ਕੰਟੈਂਟ ਆ ਰਹੇ ਨੇ, ਵੈਬ ਸੀਰੀਜ਼ ਆ ਰਹੀਆਂ ਨੇ, ਹੈ ਨਾ, ਫਿਲਮਾਂ ਵੀ ਬਹੁਤ ਬਣ ਰਹੀਆਂ ਨੇ।
ਜੀ
ਪਹਿਲਾਂ ਤਾਂ ਸਿਨੇਮੇ ਵਿੱਚ ਇੱਕ ਫਿਲਮ ਲੱਗਦੀ ਸੀਗੀ, ਇੱਕ ਸਿਨੇਮਾ ਹੁੰਦਾ ਸੀ, ਹੁਣ ਤਾਂ ਸਿਨੇਮੇ ਵੀ ਕਾਫੀ ਨੇ ਨਾ।
ਜੀ ਜੀ ਹਾਂ,
ਕੀ ਲੱਗਦਾ ਵੀ ਕੰਪੀਟੀਸ਼ਨ ਕਿੰਨਾ ਵੱਧ ਗਿਆ, ਵੀ ਕਾਫੀ ਇਹਦੇ ਲਈ ਆਪਾਂ ਨੂੰ ਮਿਹਨਤ ਕਰਨੀ ਪੈਂਦੀ ਹੈ, ਅੱਗੇ ਹੋਰ ਮਿਹਨਤ ਕਰਨੀ ਪੈਂਦੀ ਹੈ?
ਦੇਖੋ, ਤੁਸੀਂ ਇੱਕ ਗੱਲ ਦੇਖੋ, ਬਾਲੀਵੁੱਡ ਦੇ ਅੰਦਰ ਕਿੰਨੀਆਂ ਫਿਲਮਾਂ ਬਣਦੀਆਂ, ਆਪਣੇ ਨਾਲੋਂ ਬਹੁਤ ਜ਼ਿਆਦਾ ਫਿਲਮਾਂ ਬਣਦੀਆਂ, ਚੱਲਦੀਆਂ ਵੀ ਹੈ।
ਹੂੰ
ਸਾਊਥ ਜੋ ਹੈ ਉਹਦੇ ਵਿੱਚ ਬਹੁਤ ਸਾਰੀਆਂ ਫਿਲਮਾਂ ਬਣਦੀਆਂ ਐਂਡ ਚੱਲਦੀਆਂ ਵੀ ਹੈ ਐਂਡ ਲੋਕ ਉਹਨੂੰ ਦੇਖਦੇ ਵੀ ਹੈ। ਸੋ ਇਹ ਨਹੀਂ ਕਹਿ ਸਕਦੇ ਕਿ ਕੰਪੀਟੀਸ਼ਨ ਬਹੁਤ ਜ਼ਿਆਦਾ ਵੱਧ ਗਿਆ।
ਹੂੰ
ਤੁਸੀਂ ਚੰਗੀ ਫਿਲਮ ਬਣਾਓ, ਲੋਕ ਦੇਖਣ ਜਾਣਗੇ, ਠੀਕ ਹੈ। ਉਹ ਅਲੱਗ ਗੱਲ ਹੈ ਕਿ ਸਮ ਟਾਈਮ ਹਾਲਾਤ ਉੱਦਾਂ ਦੇ ਨੇ, 2025 ਵੈਸੇ ਵੀ ਥੋੜ੍ਹਾ ਫਿਲਮਾਂ ਦੇ ਲਈ ਉੱਦਾਂ ਦਾ ਰਿਹਾ, ਡਾਊਨ ਰਿਹਾ।
ਨਹੀਂ, ਇੱਕ ਆਪਣੇ ਹੈ ਨਾ ਹੁਣ ਜਿਹੜੇ ਇੰਡਸਟਰੀ ਦੇ ਵਿੱਚ ਕਾਫੀ ਮੌਤਾਂ ਵੀ ਹੋਈਆਂ ਨੇ ਨਾ, ਭੱਲਾ ਸਾਹਿਬ ਚਲੇ ਗਏ ਤੇ ਰਾਜਵੀਰ ਜਵੰਦਾ, ਕੁਛ ਇਹਦੇ ਕਰਕੇ ਵੀ ਥੋੜ੍ਹਾ ਜਿਹਾ ਆਡੀਅੰਸ ਟੁੱਟਦੀ ਹੈ ਨਾ।
ਜੀ ਬਿਲਕੁਲ। ਤੁਸੀਂ ਜਦੋਂ ਸਾਰਿਆਂ ਨੂੰ ਹੀ ਪਤਾ, ਜਦੋਂ ਸਿੱਧੂ ਬਾਈ ਦੀ ਡੈਥ ਹੋਈ ਸੀ ਤਾਂ ਉਦੋਂ ਇੱਕ ਉਹ ਸਾਲਾ ਇੱਕ ਰਸੈਸ਼ਨ ਵਾਲਾ ਸਾਲ ਸੀਗਾ ਉਹ ਵਾਲਾ ਸਾਲ, ਹੈ ਨਾ।
ਹੂੰ ਹੂੰ
ਉੱਦਾਂ ਹੀ 2025 ਦੇ ਅੰਦਰ ਭੱਲਾ ਸਾਹਿਬ ਜੀ ਦੀ ਡੈਥ ਹੋਈ। ਹੁਣ ਰਾਜਵੀਰ ਵੀਰਾ ਜਿਹੜਾ ਕਿ ਲਾਈਕ ਉਹ ਬੜਾ ਹੱਸੂ ਹੱਸੂ ਕਰਦਾ ਚਿਹਰਾ ਸੀਗਾ ਉਹਨਾਂ ਦਾ ਨਾ, ਗਾਣੇ ਬਹੁਤ ਵਧੀਆ ਸੀ, ਰੂਹ ਨੂੰ ਸਕੂਨ ਦੇਣ ਵਾਲੇ ਗਾਣੇ ਸੀਗੇ ਉਹਨਾਂ ਦੇ, ਹੈ ਨਾ।
ਹੂੰ ਹਾਂਜੀ, ਬਹੁਤ ਬਹੁਤ ਘੱਟ ਉਮਰ ਸੀ ਉਹਨਾਂ ਦੀ ਜੀ। ਹੂੰ
ਸੋ ਉਹ ਰਾਜਵੀਰ ਬਾਈ ਦੀ ਡੈਥ ਨੇ ਵੀ ਬੜਾ ਇੱਕ ਡੈਂਟ, ਹੈ ਨਾ।
ਹੂੰ
ਇੱਕ ਕੁਛ ਆਪਣੇ ਜੋ ਰੀਸੈਂਟਲੀ ਪਿਛਲੇ 2-3 ਸਾਲਾਂ ਤੋਂ ਪੰਜਾਬ 'ਚ ਫਲੱਡਸ ਆ ਰਹੇ ਹੈ, ਹੈ ਨਾ, ਉਹ ਵੀ ਉਹ ਇੱਕ ਨਾ ਸੈਟਬੈਕ।
ਹੂੰ
ਹੁਣ ਫਿਲਮਾਂ ਦੇਖਣ ਕਿਹਨਾਂ ਨੇ ਜਾਣਾ ਹੁੰਦਾ?
ਹੂੰ
ਫਿਲਮਾਂ ਦੇਖਣ ਜਾਣਾ ਹੁੰਦਾ ਜਿਹੜੀ ਆਪਣੀ ਯੰਗ ਜਨਰੇਸ਼ਨ ਹੈ, ਜੋ ਕੰਮ ਕਰਦੇ ਆ, ਖੇਤੀ ਕਰਦੇ ਆ ਜਾਂ ਜਿਹੜੇ ਬਾਹਰ ਜੋਬਸ ਕਰਦੇ ਆ। ਹੁਣ ਉਹ ਸਾਰੇ ਹੀ ਮਤਲਬ ਮਿਹਨਤ ਕਰਕੇ, ਸੇਵਾ ਕਰਕੇ ਉਹ ਫਲੱਡਸ ਵਾਲੇ ਪਾਸੇ ਲੱਗੇ ਹੋਏ ਸੀ। ਤਾਂ ਉਸ ਦੌਰਾਨ ਕਈ ਫਿਲਮਾਂ ਲੇਟ ਵੀ ਹੋਈਆਂ, ਉਹਨਾਂ ਨੇ ਅੱਗੇ ਰਿਲੀਜ਼ ਡੇਟ ਵੀ ਪੋਸਟਪੋਨ ਕਰੀਆਂ, ਜੋ ਕਿ ਵਧੀਆ ਗੱਲ ਹੈ।
ਹੂੰ
ਜਦੋਂ ਪੰਜਾਬ, ਕਿਉਂਕਿ ਦੇਖੋ ਆਪਾਂ ਸਾਰੇ ਪੰਜਾਬੀਅਤ ਲਈ ਕੰਮ ਕਰ ਰਹੇ ਹਾਂ, ਪੰਜਾਬ ਲਈ ਕੰਮ ਕਰ ਰਹੇ ਹਾਂ, ਐਂਡ ਜਦੋਂ ਪੰਜਾਬ 'ਤੇ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਫਿਰ ਇਹ ਚੀਜ਼ਾਂ ਬਾਅਦ ਵਿੱਚ ਆ ਜਾਂਦੀਆਂ ਕਿ ਫਿਲਮਾਂ ਫੁਲਮਾਂ ਸਭ ਬਾਅਦ ਹੈ, ਪਹਿਲਾਂ ਆਪਣਾ ਸੂਬਾ ਹੈ, ਆਪਣਾ ਪੰਜਾਬ ਹੈ।
ਹੂੰ ਹੁਣ ਲੱਗਦਾ ਵੀ ਜਿਹੜੇ ਫਲੱਡਸ ਆਏ ਨੇ ਪੰਜਾਬ ਦੇ ਵਿੱਚ, ਉਹਦੇ ਪਰ ਵੀ ਕੋਈ ਫਿਲਮ ਬਣਨੀ ਚਾਹੀਦੀ ਹੈ ਇੱਦਾਂ, ਜਿਵੇਂ ਸੇਵਾ ਕੀਤੀ ਹੈ ਸਿੰਗਰਾਂ ਨੇ, ਐਕਟਰਾਂ ਨੇ, ਹੋਰ ਵੀ ਵੱਧ ਚੜ੍ਹ ਕੇ ਸਮਾਜ ਸੇਵਾ ਕੀਤੀ ਹੈ ਸਮਾਜ ਸੇਵੀਆਂ ਨੇ।
ਦੇਖੋ, ਮੈਨੂੰ ਇਹ ਲੱਗਦਾ ਹੈ ਕਿ ਡੈਫੀਨੇਟਲੀ ਕੋਈ ਨਾ ਕੋਈ ਤਾਂ ਇਸ ਚੀਜ਼ ਨੂੰ ਬਣਾਉਣ ਬਾਰੇ ਸੋਚ ਰਿਹਾ ਹੋਊਗਾ।
ਹੂੰ
ਬਟ ਇਹ punjab ਦਾ ਦੁਖਾਂਤ ਹੈ, ਸੋ ਇਹਨੂੰ ਰਿਪਰੈਜ਼ੈਂਟ ਕਰਨਾ ਕਿੰਨਾ ਕੁ ਸਹੀ ਹੋਊਗਾ, ਕਿੰਨਾ ਕੁ ਗਲਤ ਹੋਊਗਾ, ਮੈਂ ਹਜੇ ਉਸ ਬਾਰੇ ਨਹੀਂ ਕਹਿ ਸਕਦਾ। ਬਟ ਹਾਂ, ਇਸ ਗੱਲ 'ਤੇ ਆਪਾਂ ਨੂੰ ਮਾਣ ਹੈ ਕਿ ਜਿਸ ਇੰਡਸਟਰੀ 'ਚ ਆਪਾਂ, ਉਹ ਇੰਡਸਟਰੀ ਨੂੰ ਚਾਹੇ ਲੋਕ ਬੁਰਾ ਕਹਿਣ ਚਾਹੇ ਚੰਗਾ ਕਹਿਣ, ਪਰ ਇਸ ਇੰਡਸਟਰੀ ਦੇ ਵਿੱਚ ਸਭ ਤੋਂ ਜ਼ਿਆਦਾ ਦਿਲਦਾਰ ਬੰਦੇ ਆ, ਜੋ ਲਾਈਕ ਜਿਨ੍ਹਾਂ ਨੂੰ ਇਹ ਹੁੰਦਾ ਕਿ ਯਾਰ ਅਸੀਂ punjab ਦੇ ਲੋਕਾਂ ਤੋਂ ਕਮਾਇਆ ਤੇ ਕੋਈ ਗੱਲ ਨਹੀਂ, ਸਾਡਾ ਜੇ punjab ਦੇ ਲੋਕਾਂ 'ਤੇ ਜਿੰਨਾ ਅਸੀਂ ਕਮਾਇਆ ਉਹਦਾ 10% ਜਾਂ 1% ਲੱਗ ਵੀ ਗਿਆ ਤਾਂ ਅਸੀਂ ਉਹਨੂੰ ਇੱਕ ਪੇ ਬੈਕ ਵਾਈਜ਼, ਹੈ ਨਾ।
ਹੂੰ ਹੂੰ ਆਪਣੇ ਪੰਜਾਬੀਆਂ ਨੇ ਜੋ ਸੇਵਾ ਕੀਤੀ ਆ ਫਲੱਡਸ ਦੇ ਵਿੱਚ ਨਾ, ਉਹ ਆਪਣੀ ਜ਼ਿਕਰ ਬਾਲੀਵੁੱਡ ਤੱਕ ਵੀ ਹੋਇਆ, ਮਤਲਬ ਬਿੱਗ ਬਾਸ ਦੇ ਵਿੱਚ ਵੀ ਇਹਦਾ ਜ਼ਿਕਰ ਕੀਤਾ ਸਲਮਾਨ ਖਾਨ ਨੇ। ਬਹੁਤ ਵੱਡੀ ਗੱਲ ਹੁੰਦੀ ਹੈ ਵੀ punjab ਦੇ ਇੰਨੇ ਲੋਕ ਜਿਹੜੇ ਦਾਨੀ ਸੱਜਣ ਨੇ ਆਪਣੇ punjab ਦੇ ਵਿੱਚ ਬਹੁਤ।
ਬਿਲਕੁਲ ਵੀਰੇ, ਤੁਸੀਂ ਕਦੋਂ ਦੇਖੋਗੇ ਜਦੋਂ ਵੀ punjab ਦੇ ਅੰਦਰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਮੰਨ ਲਓ ਮਾਲਵੇ ਏਰੀਏ 'ਚ ਪ੍ਰੋਬਲਮ ਆਈ ਹੈ ਤਾਂ ਦੁਆਬੇ ਵਾਲੇ, ਮਾਝੇ ਵਾਲੇ ਇਕੱਠੇ ਹੋ ਕੇ ਉੱਥੇ ਆ ਜਾਣਗੇ।
ਹੂੰ
ਜੇ ਦੁਆਬੇ ਦੇ ਅੰਦਰ ਆਈ ਹੈ ਤਾਂ ਮਾਲਵੇ ਵਾਲੇ, ਮਾਝੇ ਵਾਲੇ ਉੱਥੇ ਚਲੇ ਜਾਣਗੇ। ਮਤਲਬ ਸਾਰਾ punjab ਇੱਕੋ ਹੀ ਹੈ, ਬਟ ਉਹ ਸਾਰੇ punjab ਨੂੰ ਜਦੋਂ ਕਿਸੇ ਏਰੀਏ 'ਚ ਪ੍ਰੋਬਲਮ ਆਉਂਦੀ ਤਾਂ ਸਾਰਾ punjab ਇਕੱਠਾ ਹੋ ਜਾਂਦਾ। ਹੋਰ ਕਿਸੇ ਸਟੇਟ ਦੇ ਅੰਦਰ ਤੁਸੀਂ ਨਹੀਂ ਦੇਖੋਗੇ, ਸਭ ਈਵਨ ਕਿ ਗਵਾਂਢੀ ਗਵਾਂਢੀ ਨੂੰ ਨਹੀਂ ਦੇਖਦਾ ਅਦਰ ਸਟੇਟ ਦੇ ਅੰਦਰ।
ਹੂੰ ਹੂੰ
ਤੁਸੀਂ ਬੜੀ ਸਟੇਟ ਦੇਖੀਆਂ ਹੋਣੀਆਂ ਜਿਹਦੇ ਅੰਦਰ ਲਾਈਕ ਫਲੱਡ ਆਏ ਤਾਂ ਪਾਣੀ ਦੀ ਬੋਤਲ ਵੀ 20 ਰੁਪਏ ਤੋਂ ਚੱਕ ਕੇ ਉਹਨਾਂ ਨੇ 100 100 100 200-200 ਦੀ ਵੇਚੀ, ਹੈ ਨਾ। ਉਹ ਬਹੁਤ ਸਾਰੀਆਂ ਐਗਜ਼ਾਮਪਲਸ ਹੈ।
ਹੂੰ
ਬਟ ਆਪਣੇ ਤਾਂ ਫਿਰ ਖੁੱਲ੍ਹਾ ਲੰਗਰ, ਦਾਨ, ਟਰੈਕਟਰ ਕੀ।
ਹੂੰ
ਹੁਣ ਵੀ ਤੁਸੀਂ ਦੇਖੋ ਜਿਨ੍ਹਾਂ ਦੀਆਂ ਜ਼ਮੀਨਾਂ ਵਿਚਾਰਿਆਂ ਦੀਆਂ ਖਰਾਬ ਹੋਈਆਂ। ਅਸੀਂ ਆਪ ਇੱਕ ਫਾਰਮਰ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ। ਕਣਕ 5 ਦਿਨ ਲੇਟ ਹੋ ਜਾਏ ਤਾਂ ਬੰਦੇ ਦੇ ਸਾਹ ਸੁੱਕ ਜਾਂਦੇ ਯਾਰ ਕਿ ਝਾੜ ਘੱਟ ਜੂਗਾ। ਅਤੇ ਉਹ ਵੇਖੋ ਜਿਹੜੇ ਵਿਚਾਰੇ ਹਜੇ ਰੇਤਾ ਹੀ ਬਾਹਰ ਕੱਢ ਰਹੇ ਆ, ਅਤੇ ਉਹ ਸਾਰੇ ਲੋਕਾਂ ਬਿਨਾਂ ਇੱਕ ਹੁੰਦੇ ਨਾ ਕਿ ਕਿਸੇ ਨੂੰ ਇੱਕ ਸੇਵਾ ਦੇ ਨਾਲ ਬੈਨੀਫਿਟ ਹੁੰਦਾ ਕਿ ਯਾਰ ਮੈਂ ਸੇਵਾ ਤਾਂ ਕਰਾਂ ਕਿ ਮੈਨੂੰ ਆਹ ਮਿਲੇ।
ਹੂੰ ਹਾਂਜੀ।
ਬਟ ਇੱਥੇ ਤਾਂ ਆਪਣੇ ਜਿੰਨੇ ਵੀ punjab ਦੇ ਯੰਗ ਮੁੰਡੇ ਆ, ਉਹ ਸਾਰੇ ਜਾ ਕੇ ਉੱਥੇ ਟਰੈਕਟਰਾਂ ਦੇ ਨਾਲ ਸੇਵਾ ਕਰ ਰਹੇ ਆ ਆਪਦੇ ਪੱਲਿਓਂ ਖਰਚ ਕਰਕੇ, ਤਾਂ ਬਹੁਤ ਵੱਡੀ ਗੱਲ ਹੈ।
ਹੂੰ ਤੇ ਜਸਕਰਨ ਭਾਜੀ ਨੂੰ ਸਵਾਲ ਆ। ਭਾਜੀ, ਤੁਸੀਂ ਜਿਵੇਂ ਗੱਲ ਕਰਦੇ ਸੀ ਨਾ ਕਾਨਫਰੰਸ ਦੌਰਾਨ ਨਾ ਵੀ ਜਿਹੜੇ ਪੌਪਕੌਰਨ ਕਾਫੀ ਮਹਿੰਗੇ ਹੁੰਦੇ ਨੇ ਫਿਲਮ ਦੇ ਵਿੱਚ, ਇਸ ਕਰਕੇ ਲੋਕ ਦੇਖਣ ਨਹੀਂ ਜਾਂਦੇ ਜਾਂ ਤਾਂ ਨਾ ਵੀ ਟਿਕਟ ਸਸਤੀ ਹੁੰਦੀ ਹੈ, ਪੌਪਕੌਰਨ ਇੰਨੇ ਮਹਿੰਗੇ ਹੁੰਦੇ ਨੇ, ਕਈ ਤਰ੍ਹਾਂ ਕਰਕੇ ਵੀ ਲੋਕ ਜਾਂਦੇ ਨਹੀਂ ਹੈਗੇ।
ਬਿਲਕੁਲ। ਮੈਂ ਤਾਂ ਕਹਿੰਦਾ ਬਾਈ ਪੌਪਕੌਰਨ ਲੈਣੇ ਨਹੀਂ ਚਾਹੀਦੇ ਅੰਦਰ ਜਾ ਕੇ। ਮੈਂ ਤਾਂ ਕਹਿੰਦਾ ਵੀ ਤੁਸੀਂ ਪੌਪਕੌਰਨ ਵਾਲੇ ਜਿਹੜੇ ਪੈਸੇ ਆ, ਮਨੀ ਸੇਵ ਕਰੋ।
ਹੂੰ
ਸੇਵ ਮਨੀ ਕਰਕੇ ਤੁਸੀਂ ਆਪਦੇ ਕਿਸੇ ਪਰਿਵਾਰਕ ਮੈਂਬਰ ਨੂੰ ਫਿਲਮ ਦਿਖਾਓ, ਤੁਸੀਂ ਆਪਦੀ ਮਾਤਾ ਪਿਤਾ ਨੂੰ ਦਿਖਾਓ, ਤੁਸੀਂ ਆਪਦੇ ਯਾਰ ਦੋਸਤ ਨੂੰ ਦਿਖਾਓ, ਤੁਸੀਂ ਆਪਦੀਆਂ ਭੈਣਾਂ ਨੂੰ ਦਿਖਾਓ, ਠੀਕ ਹੈ, ਤੁਸੀਂ ਆਪਦੀਆਂ ਵਾਈਫ ਨੂੰ ਦਿਖਾਓ, ਬੱਚਿਆਂ ਨੂੰ ਦਿਖਾਓ।
ਹੂੰ
ਆਪਾਂ ਉੱਥੇ ਜਾ ਕੇ ਕਹਿੰਦੇ ਵੀ ਅਸੀਂ ਦੋ ਜਾਣੇ ਜਾਣੇ ਆ, ਮੈਂ ਮੰਨ ਲਓ ਮੈਂ ਤੇ ਬੰਟੀ ਬਾਈ ਚਲੇ ਗਏ, ਅਸੀਂ ਜਾ ਕੇ ਉੱਥੇ ਫਿਲਮ 'ਚ ਬਹਿ ਗਏ, ਅਸੀਂ ਫਿਲਮ ਦੇਖ ਕੇ ਕੋਲਡ ਡਰਿੰਕ, ਪੌਪਕੌਰਨ ਉਹ ਤਾਂ ਅਸੀਂ 1000 ਦੇ ਆਰਡਰ ਕਰ ਲੈਂਦੇ ਹਾਂ, ਪਰ ਅਸੀਂ ਨਾਲ ਨਹੀਂ ਕਿਸੇ ਨੂੰ ਲੈ ਕੇ ਜਾਂਦੇ।
ਹੂੰ
ਇਹ ਆਪਣੇ ਵੈਸੇ ਵੀ ਘੱਟ ਰਿਹਾ, ਸਰਕਲ ਘਟਾ ਰਹੇ ਆ ਲੋਕ, ਛੋਟੇ ਸਰਕਲਾਂ ਨੂੰ ਪਸੰਦ ਕਰਨ ਲੱਗ ਗਏ, ਪਰ ਆਪਾਂ ਸਾਰੇ ਵੱਡੇ ਸਰਕਲ ਕਰਕੇ ਉਹਨਾਂ ਨੂੰ ਲੈ ਕੇ ਜਾਈਏ। ਕੋਈ ਪਿੰਡ 'ਚ ਕਈ ਵਾਰੀ ਇੱਦਾਂ ਦੇ ਬੰਦੇ ਜਿਹੜੇ ਮੂਵੀ ਨਹੀਂ ਵੀ ਦੇਖੀ ਹੁੰਦੀ, ਹੁੰਦੇ ਆ ਨਾ ਲੋਕ ਖੇਤੀਬਾੜੀ ਵਾਲੇ ਜਾਂ ਕੋਈ ਬੰਦਾ ਘੱਟ ਦੇਖਦਾ, ਉਹੋ ਜਿਹੇ ਬੰਦਿਆਂ ਨੂੰ ਲੈ ਕੇ ਜਾਓ, ਚਲੋ ਚਾਅ ਨਾਲ ਆਪਾਂ ਦੇਖ ਸਿਨੇਮੇ ਘਰਾਂ 'ਚ ਸਗਾਂ ਦੀ, ਉਹ ਵੀ ਕੋਈ ਨਵੀਂ ਚੀਜ਼ ਸਿੱਖਣਗੇ ਵਿੱਚ ਦੇਖ ਕੇ।
ਹੂੰ
ਮੈਂ ਤਾਂ ਕਹਿੰਦਾ ਵੀ ਵੱਧ ਚੜ੍ਹ ਕੇ ਇੱਕ ਦੂਜੇ ਨੂੰ ਲੈ ਕੇ ਜਾਈਏ ਆਪਾਂ। ਜਿਹੜੀਆਂ ਹੈਲਥ ਲਈ ਵੈਸੇ ਵੀ ਮਾੜੀਆਂ ਚੀਜ਼ਾਂ ਨੇ, ਉਹਨਾਂ ਨੂੰ ਇਗਨੋਰ ਕਰਕੇ ਆਪਾਂ ਹੋਰ ਫਿਲਮ ਦਿਖਾਉਣ ਜਾਂ ਇੱਦਾਂ ਚੀਜ਼ਾਂ ਦੇ ਵਿੱਚ ਵਿਸ਼ਵਾਸ ਰੱਖਣਾ ਚਾਹੀਦਾ।
ਤੇ ਭਾਜੀ, ਹੁਣ ਲਾਸਟ ਵਿੱਚ ਕੀ ਕਹਿਣਾ ਚਾਹੋਗੇ ਫਿਲਮ ਬਾਰੇ?
ਮੈਂ ਲਾਸਟ 'ਚ ਇਹੀ ਗੱਲ ਕਹਿਣਾ ਚਾਹੂੰਗਾ ਵੀ ਫਿਲਮ ਬਹੁਤ ਜ਼ਿਆਦਾ ਵਧੀਆ ਅਸੀਂ ਆਪਦੇ ਵੱਲੋਂ ਬਣਾਈ ਆ। ਪ੍ਰੋਡਿਊਸਰਾਂ ਦੀ ਬਹੁਤ ਮਿਹਨਤ ਆ, ਬੰਟੀ ਬਾਈ ਦੀ ਵੀ, ਸਾਡੀ ਵੀ, ਸਾਰਿਆਂ ਦੀ ਬਹੁਤ ਜ਼ਿਆਦਾ ਮਿਹਨਤ ਆ। ਅਤੇ ਮੈਂ ਚਾਹੁੰਦਾ ਵੀ ਸਾਰੇ ਜਣੇ ਤੁਸੀਂ ਪਹੁੰਚਿਓ, ਤੁਹਾਡੇ ਸਾਰੇ ਜਿਹੜੇ ਤੁਸੀਂ ਕਦਮ ਚੱਲ ਕੇ ਆਉਂਗੇ, ਤੁਹਾਡੇ ਸਾਰੇ ਉਹ ਕਦਮ ਆ ਜਿਹੜੇ ਉਹ ਸਾਡੇ ਸਿਰ ਮੱਥੇ ਆ। ਤੇ ਮੈਨੂੰ ਇਹ ਵੀ ਲੱਗਦਾ ਵੀ ਤੁਸੀਂ ਨਿਰਾਸ਼ ਹੋ ਕੇ ਨਹੀਂ ਜਾਓਗੇ, ਖੁਸ਼-ਖੁਸ਼ ਜਾਓਗੇ ਤੇ ਤੁਹਾਨੂੰ ਆਪਸ ਵਿੱਚ ਜਿਹੜੇ ਤੁਹਾਡੇ ਨਾਲ ਸਾਥੀ, ਤੁਹਾਡਾ ਪਰਿਵਾਰ ਆਊਗਾ, ਉਹਨਾਂ ਨੂੰ ਵੀ ਕੋਈ ਚੰਗਾ ਮੈਸੇਜ ਮਿਲੂਗਾ ਸਾਡੀ ਫਿਲਮ ਰਾਹੀਂ।
ਤੇ ਤੁਸੀਂ ਭਾਜੀ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਅਸੀਂ ਮਿਹਨਤ ਨਾਲ ਫਿਲਮ ਬਣਾਈ ਹੈ, ਸਾਰਿਆਂ ਨੇ ਆਪਦਾ 100% ਦਿੱਤਾ ਅਤੇ ਤੁਸੀਂ ਸਾਰੇ ਜਣੇ ਫਿਲਮ ਜ਼ਰੂਰ ਦੇਖ ਕੇ ਆਇਓ। 14 ਨਵੰਬਰ ਨੂੰ ਚਿਲਡਰਨ ਡੇ ਵੀ ਹੈ ਅਤੇ ਉਸ ਦਿਨ ਆਪਣੀ ਬੱਚਿਆਂ ਦੇ ਨਾਲ, ਫੈਮਿਲੀ ਦੇ ਨਾਲ ਤੁਸੀਂ ਜਾਓ, ਫਿਲਮ ਦੇਖ ਕੇ ਆਓ। ਅਤੇ ਮੈਨੂੰ ਇਹ ਲੱਗਦਾ ਕਿ ਇਸ ਸਾਲ ਦੀ ਆਖਰੀ ਫਿਲਮ ਹੈ, ਪੰਜਾਬੀ ਫਿਲਮ ਹੈ। ਸੋ ਇਸ ਤੋਂ ਬਾਅਦ ਤੁਹਾਨੂੰ 2-3 ਮਹੀਨਿਆਂ ਬਾਅਦ ਹੀ ਫਿਲਮ ਦੇਖਣ ਨੂੰ ਮਿਲੂਗੀ ਥੀਏਟਰ ਦੇ ਅੰਦਰ, ਤਾਂ ਤੁਸੀਂ ਜਾਓ ਅਤੇ ਫਿਲਮ ਨੂੰ ਜ਼ਰੂਰ ਦੇਖ ਕੇ ਆਇਓ।
ਹਾਂ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਤੇ ਸਾਡੇ ਨਾਲ ਸੀਗੇ ਬੰਟੀ ਜੰਡਵਾਲੀਆ ਤੇ ਜਸਕਰਨ ਗਰੇਵਾਲ। ਅਸੀਂ ਗੱਲਬਾਤ ਕੀਤੀ ਹੈ ਫਿਲਮ ਬਾਰੇ ਇੱਕ ਤੇਰੇ ਕਰਕੇ, ਜੋ ਰਿਲੀਜ਼ ਹੋਣੀ ਹੈ 14 ਨਵੰਬਰ ਨੂੰ ਚਿਲਡਰਨ ਡੇ ਵਾਲੇ ਦਿਨ। ਤੇ ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਮੇਜਰ, ਧੰਨਵਾਦ।